DainikSavera TV ਦੇ ਖਾਸ ਪ੍ਰੋਗਰਾਮ ਜਨਤਾ ਦੀ ਅਦਾਲਤ ਦੇ ਵਿੱਚ ਲਗਾਤਾਰ ਅਸੀਂ ਪੰਜਾਬ ਦੇ ਵੱਡੇ ਨੇਤਾਵਾਂ ਨੂੰ ਅਦਾਲਤ ਦੇ ਵਿੱਚ ਬਿਠਾ ਕੇ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ। ਲੀਡਰ ਆਪਣਾ ਪੱਖ ਰੱਖ ਰਹੇ ਨੇ, ਜਨਤਾ ਦੇ ਸਾਹਮਣੇ ਆਪਣੀ ਪੈਰਵੀ ਆਪ ਕਰ ਰਹੇ ਨੇ ਔਰ ਇਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਪਹੁੰਚੇ ਹਾਂ। ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਜਨਤਾ ਦੀ ਅਦਾਲਤ ਦੇ ਵਿੱਚ ਨੇ। ਮੈਂ ਚਾਹਾਂਗਾ ਕਿ ਤਾਲੀਆਂ ਦੇ ਨਾਲ Daljit Cheema ਜੀ ਦਾ ਸਵਾਗਤ ਕੀਤਾ ਜਾਵੇ। ਚੀਮਾ ਜੀ ਅਕਾਲੀ ਦਲ ਦੇ ਸੀਨੀਅਰ ਨੇਤਾ ਵੀ ਨੇ, ਗੁਰਦਾਸਪੁਰ ਦੇ ਨਾਲ ਨਾਲ ਪੰਜਾਬ ਦੇ ਸਿਆਸੀ ਹਵਾਵਾਂ ਤੇ ਵੀ ਇਸ ਵੇਲੇ ਆਪਾਂ ਚਰਚਾ ਕਰਾਂਗੇ। ਤਾਪਮਾਨ ਬੜਾ ਭਖਿਆ ਹੋਇਆ ਹੈ। ਚੀਮਾ ਸਾਹਿਬ, ਸਵਾਗਤ ਹੈ ਤੁਹਾਡਾ DainikSavera ਤੇ। ਜਿਵੇਂ ਮੈਂ ਜ਼ਿਕਰ ਕੀਤਾ, ਗਰਮੀ ਬੜੀ ਹੈ, ਪਰ ਓਨਾ ਹੀ ਸਿਆਸੀ ਪਾਰਾ ਵੀ ਇਸ ਵੇਲੇ ਪੰਜਾਬ ਦਾ ਚੜ੍ਹਿਆ ਹੈ।
ਬਹੁਤ ਮਿਹਰਬਾਨੀ।
ਅਮੂਮਨ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਿਆਸਤ ਦੇਖਣ ਨੂੰ ਮਿਲਦੀ ਨਹੀਂ, ਇੰਨੀ ਗਰਮੀ ਦੇਖਣ ਨੂੰ ਮਿਲਦੀ ਨਹੀਂ। ਪਹਿਲਾਂ ਤਾਂ ਮੈਂ ਤੁਹਾਡੇ ਚੋਣ ਬਾਰੇ ਪੁੱਛਾਂਗਾ ਕਿ ਤੁਸੀਂ ਕਿੱਥੇ ਦੇਖ ਰਹੇ ਹੋ ਅੱਜ ਆਪਣੇ ਚੋਣ ਪ੍ਰਚਾਰ ਨੂੰ?
ਦੇਖੋ, ਗੱਲ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਜਿਉਂ-ਜਿਉਂ ਗਰਮੀ ਵੱਧਦੀ ਜਾਂਦੀ ਹੈ, ਤਿਉਂ-ਤਿਉਂ ਸਿਆਸੀ ਸਰਗਰਮੀ ਵੀ ਨਾਲ-ਨਾਲ ਵੱਧ ਰਹੀ ਹੈ, ਕਿਉਂਕਿ ਚੋਣ ਪ੍ਰਚਾਰ ਦੇ ਵਿੱਚ ਸਿਰਫ ਇੱਕ ਹਫ਼ਤਾ ਬਾਕੀ ਰਹਿ ਗਿਆ
ਹੂੰ
ਔਰ ਪਾਰਲੀਮੈਂਟ ਦਾ ਏਰੀਆ ਬਹੁਤ ਵੱਡਾ ਹੁੰਦਾ, ਨੌ ਵਿਧਾਨ ਸਭਾ ਹਲਕੇ, ਤੇ ਕੈਂਡੀਡੇਟ ਵਾਸਤੇ ਇੱਕ ਬੜਾ ਵੱਡਾ ਚੈਲੰਜ ਹੁੰਦਾ ਵੱਧ ਤੋਂ ਵੱਧ ਜਗ੍ਹਾ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਆਪਣਾ ਪੱਖ ਰੱਖਣਾ। ਇਸ ਲਈ ਮੈਨੂੰ ਤਾਂ ਥੋੜ੍ਹਾ ਇਸ ਗੱਲ ਦਾ ਐਡਵਾਂਟੇਜ ਮਿਲ ਗਿਆ ਕਿ ਮੈਂ ਡੇਢ ਮਹੀਨੇ ਤੋਂ ਲਗਾਤਾਰ ਹਰ ਜਿਹੜਾ ਵਿਧਾਨ ਸਭਾ ਹਲਕਾ ਉੱਥੇ ਤਕਰੀਬਨ ਤਿੰਨ ਤਿੰਨ ਚਾਰ ਚਾਰ ਵਾਰੀ ਜਾ ਕੇ ਪਬਲਿਕ ਜਲਸੇ ਕਰਕੇ ਤੇ ਲੋਕਾਂ ਨੂੰ ਸੰਬੋਧਨ ਕਰਕੇ ਆਪਣਾ ਪੱਖ ਰੱਖ ਲਿਆ। ਪਰ ਹਾਲੇ ਵੀ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਹਫ਼ਤਾ ਰਹਿੰਦਾ, ਇੱਕ ਤਾਂ ਪੱਚੀ ਤੇ ਛੱਬੀ ਨੂੰ ਦੋ ਵੱਡੇ ਅਸੀਂ ਇਵੈਂਟ ਦੋ ਦਿਨ ਕਰ ਰਹੇ ਹਾਂ, ਅੱਠ ਰੈਲੀਆਂ ਕਰ ਰਹੇ, ਜਿਹਨੂੰ ਸਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸੰਬੋਧਨ ਕਰਨਗੇ। ਸੋ ਸਾਡਾ ਕੰਪੀਟੀਸ਼ਨ ਹੈ, ਦੀਨਾਨਗਰ ਦੇ ਵਿੱਚ ਅਸੀਂ ਮੌਜੂਦ ਹਾਂ। ਕੱਲ੍ਹ ਪ੍ਰਧਾਨ ਮੰਤਰੀ ਜੀ ਨੇ ਇੱਥੇ ਆਉਣਾ ਤੇ ਪਰਸੋਂ ਸਾਡੇ ਪ੍ਰਧਾਨ ਸਾਹਿਬ ਨੇ ਆਉਣਾ। ਇਸ ਕਰਕੇ ਕੱਲ੍ਹ ਪ੍ਰਧਾਨ ਮੰਤਰੀ ਜੀ ਦਾ ਜ਼ੋਰ ਦੇਖਦੇ ਹਾਂ ਬੀਜੇਪੀ ਦਾ, ਔਰ ਪਰਸੋਂ ਅਸੀਂ ਆਪਣਾ ਜ਼ੋਰ ਲਾਵਾਂਗੇ। ਲੇਕਿਨ ਪ੍ਰਧਾਨ ਮੰਤਰੀ ਜੀ ਨੇ ਤੇ ਕਈ ਹਲਕਿਆਂ ਦੀ ਇੱਕ ਰੈਲੀ ਕਰਨੀ ਹੈ, ਉਹਦੇ 'ਚ ਉਹਨਾਂ ਨੇ ਅੰਮ੍ਰਿਤਸਰ ਵੀ ਸ਼ਾਮਲ ਕਰਨੀ, ਹੁਸ਼ਿਆਰਪੁਰ ਵੀ ਸ਼ਾਮਲ ਕਰਨੀ, ਤਰਨਤਾਰਨ ਵੀ ਸ਼ਾਮਲ ਕਰਨੀ। ਪਰ ਸਾਡੀ ਇਹ ਕਿ ਸਾਡੇ ਹਰ ਵਿਧਾਨ ਸਭਾ ਦੀ ਆਪਣੀ ਰੈਲੀ ਹੋਣੀ। ਸਾਡੀ ਪਹਿਲਾਂ ਦੀਨਾਨਗਰ ਹੈ, ਫਿਰ ਭੋਆ ਦੇ ਵਿੱਚ ਹੈ, ਫਿਰ ਸੁਜਾਨਪੁਰ ਦੇ ਵਿੱਚ ਹੈ ਤੇ ਚੌਥੀ ਜਿਹੜੀ ਹੈ ਪਠਾਨਕੋਟ ਦੇ ਵਿੱਚ। ਔਰ ਪਰਸੋਂ ਫਿਰ ਸਾਡੀਆਂ ਚਾਰ ਰੈਲੀਆਂ, ਪਹਿਲੀ ਜਿਹੜੀ ਹੈ ਕਾਦੀਆਂ ਦੇ ਵਿੱਚ ਕਾਹਨੂੰਵਾਨ ਚ ਹੈ, ਦੂਜੀ ਗੁਰਦਾਸਪੁਰ ਹੈ, ਤੀਜੀ ਕਲਾਨੌਰ ਡੇਰਾ ਬਾਬਾ ਨਾਨਕ ਹਲਕਾ ਔਰ ਚੌਥੀ ਬਟਾਲੇ ਸ਼ਹਿਰ 'ਚ।
ਇਸ ਕਰਕੇ ਅਸੀਂ ਤਾਂ ਅੱਠ ਰੈਲੀਆਂ ਕਰਨੀਆਂ ਦੋ ਦਿਨਾਂ ਦੇ ਵਿੱਚ, ਔਰ ਫਿਰ ਜਿਹੜੇ ਕੋਈ ਬਾਕੀ ਏਰੀਆ ਰਹਿ ਗਿਆ ਉੱਥੇ ਫਿਰ ਉਸ ਤੋਂ ਬਾਅਦ ਜਾਰੀ ਰਹੇਗਾ ਕੰਮ।
ਤੁਸੀਂ ਡੇਢ ਮਹੀਨੇ ਦੀ ਗੱਲ ਕੀਤੀ ਕਿ ਤੁਹਾਨੂੰ ਡੇਢ ਮਹੀਨੇ ਦਾ ਸਮਾਂ ਮਿਲ ਗਿਆ, ਪਰ ਡੇਢ ਮਹੀਨਾ ਕਿਤੇ ਨਾ ਕਿਤੇ ਤੁਹਾਡੇ ਲਈ ਘੱਟ ਵੀ ਸੀਗਾ। ਬੇਸ਼ੱਕ ਗੁਰਦਾਸਪੁਰ ਤੁਹਾਡੀ ਜਨਮ ਭੂਮੀ ਹੈ, ਪਰ ਕਰਮ ਭੂਮੀ ਨਹੀਂ ਰਹੀ। ਤੁਸੀਂ ਰੋਪੜ ਤੋਂ ਵਿਧਾਇਕ ਵੀ ਰਹੇ, ਰੋਪੜ ਤੋਂ ਹੀ ਚੋਣ ਲੜਦੇ ਆਏ, ਫਿਰ ਕੁਝ ਸਮਾਂ ਤੁਹਾਡਾ ਸਿਆਸੀ ਮੇਰੇ ਖਿਆਲ ਨਾਲ ਜਲੰਧਰ ਵੀ ਰਿਹਾ। ਇਹ ਕਰਮ ਭੂਮੀ ਨਹੀਂ ਸੀਗੀ। ਉਸ ਮੁਤਾਬਕ ਡੇਢ ਮਹੀਨਾ ਪੂਰਾ ਰਿਹਾ ਜਾਂ ਡੇਢ ਮਹੀਨਾ ਫਿਰ ਘੱਟ ਦੇਖਦੇ ਹੋ?
ਨਹੀਂ, ਦੇਖੋ ਗੱਲ ਇਹ ਹੈ ਕਿ ਜਿਹੜੀ ਹੈ ਨੋ ਡਾਊਟ ਕਿ ਮੇਰਾ ਏਰੀਆ ਅਨੰਦਪੁਰ ਸਾਹਿਬ ਦਾ ਇਲਾਕਾ, ਪਰ ਜੰਮਿਆ ਇੱਥੇ ਸੀ, ਰਾਜਨੀਤੀ ਇੱਥੋਂ ਸ਼ੁਰੂ ਕੀਤੀ ਸੀ ਤੇ ਪਾਰਟੀ ਹੈੱਡ ਆਫਿਸ ਹੋਣ ਕਰਕੇ ਲਗਾਤਾਰ ਸਾਰੀ ਲੀਡਰਸ਼ਿਪ ਨਾਲ ਸਾਡਾ ਮੇਲ ਜੋਲ ਬਣਿਆ ਰਿਹਾ। ਜੇ ਮੈਂ ਐਡਵਾਈਜ਼ਰ ਟੂ ਸੀਐਮ ਸੀ ਤਾਂ ਉਦੋਂ ਵੀ ਸਾਰਾ punjab ਹੀ ਆਉਂਦਾ, ਤੇ ਗੁਰਦਾਸਪੁਰ ਵਾਲੇ ਜ਼ਿਆਦਾ ਹੱਕ ਰੱਖ ਕੇ ਆਉਂਦੇ ਸੀ ਕਿਉਂਕਿ ਮੈਂ ਹੈ ਗੁਰਦਾਸਪੁਰ ਦਾ ਸੀ। ਜਦੋਂ ਮਿਨਿਸਟਰ ਬਣਿਆ ਉਦੋਂ ਵੀ ਸਾਰਾ punjab ਹੀ ਤੁਸੀਂ ਡੀਲ ਕਰਦੇ ਹੋ, ਤੇ ਮੇਰੀ ਫਸਟ ਪ੍ਰੈਫਰੈਂਸ ਝੰਡਾ ਚਲਾਉਣ ਦੀ ਉਦੋਂ ਵੀ ਗੁਰਦਾਸਪੁਰ ਹੀ ਹੁੰਦੀ ਸੀ ਕਿ ਜਦੋਂ ਮੈਂ ਮਿਨਿਸਟਰ ਬਣਿਆ ਤਾਂ ਝੰਡਾ ਚਲਾਉਣ ਦੀ ਪਹਿਲੀ ਮੇਰੀ ਪ੍ਰੈਫਰੈਂਸ ਗੁਰਦਾਸਪੁਰ ਹੀ ਹੁੰਦੀ ਸੀ।
ਅੱਛਾ,
ਇਸ ਕਰਕੇ ਹਮੇਸ਼ਾ ਹੀ ਛੋਟੇ ਤੋਂ ਲੈ ਕੇ ਵੱਡੇ ਵਰਕਰ ਤੱਕ, ਆਗੂ ਤੱਕ ਜਾਂਦਾ। ਇਸੇ ਕਰਕੇ ਸਾਰਿਆਂ ਨੇ ਇਕੱਠੇ ਹੋ ਕੇ ਮੇਰੀ ਸਿਫਾਰਿਸ਼ ਵੀ ਕੀਤੀ। ਆਮ ਤੌਰ ਤੇ ਰਾਜਨੀਤੀ
ਇਹੀ ਮੈਂ ਪੁੱਛਣਾ ਸੀਗਾ ਕਿ ਟਿਕਟ ਤੁਹਾਡੀ ਕਿੰਨੇ ਤੁਹਾਨੂੰ ਕਿਹਾ ਕਿ ਗੁਰਦਾਸਪੁਰ ਜਾ ਕੇ ਚੋਣ ਲੜੋ, ਕਿਉਂਕਿ ਅਨੰਦਪੁਰ ਸਾਹਿਬ ਹੋਣਾ ਇੱਕ ਭੂਮੀ, ਉਹ ਹੋਣਾ ਕਰਮ ਭੂਮੀ।
ਨਹੀਂ
ਫਿਰ ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ ਨੇ ਤੁਹਾਨੂੰ ਕਿਹਾ, ਜਾਂ ਫਿਰ ਪਾਰਟੀ ਦੇ ਤੁਸੀਂ ਕੋਰ ਕਮੇਟੀ ਦੇ ਮੈਂਬਰ ਆਪ ਵੀ ਹੋ, ਆਪ ਵੀ ਬਹੁਤ ਵੱਡੇ ਡਿਸੀਜਨ ਦੇ ਵਿੱਚ ਹਮੇਸ਼ਾ ਤੁਹਾਡਾ ਹਿੱਸਾ ਰਹਿੰਦਾ ਸ਼੍ਰੋਮਣੀ ਅਕਾਲੀ ਦਲ ਦੇ, ਜਾਂ ਤੁਸੀਂ ਆਪ ਤੈਅ ਕੀਤਾ ਕਿ ਜਿਵੇਂ ਝੰਡਾ ਇੱਥੇ ਲੜਾਉਂਦੇ ਸੀਗੇ ਉਦੋਂ ਹੀ ਸੋਚਿਆ ਕਿ ਚੋਣ ਵੀ ਇੱਥੇ ਲੜਾਂ, ਜਾਂ ਫਿਰ ਇੱਥੇ ਦੀ ਜਿਹੜੀ ਲੀਡਰਸ਼ਿਪ ਉਹਨਾਂ ਨੇ ਤੁਹਾਨੂੰ ਬੁਲਾਇਆ?
ਨਹੀਂ ਮੈਂ ਬੜਾ ਸੈਟੀਸਫਾਈਡ ਸੀਗਾ ਉੱਥੇ ਅਨੰਦਪੁਰ ਸਾਹਿਬ ਦੇ ਏਰੀਏ 'ਚ, ਕਿਉਂਕਿ ਬੜਾ ਟਿਕ ਕੇ ਕੰਮ ਕਰਨ ਦੀ ਆਦਤ ਹੈ, ਮੈਂ ਲੋਕਾਂ ਨਾਲ ਵੀ ਬੜਾ ਪਿਆਰ ਮਿਲਦਾ ਸੀਗਾ। ਇਹ ਸਾਡੇ ਨੌਵਾਂ ਹਲਕਿਆਂ ਦੇ ਇੰਚਾਰਜ ਤੇ ਜ਼ਿਲ੍ਹਾ ਜਥੇਦਾਰ, ਜਦੋਂ ਇੱਥੇ ਦੀ ਕੈਂਡੀਡੇਟ ਦੀ ਸਿਲੈਕਸ਼ਨ ਹੋ ਰਹੀ ਸੀ ਤੇ ਇਹਨਾਂ ਨੇ ਜਿਹੜੀ ਹੈ ਰਲ ਕੇ ਸਿਫਾਰਿਸ਼ ਕੀਤੀ। ਮੈਨੂੰ ਤਾਂ ਬਾਅਦ ਚ ਪ੍ਰਧਾਨ ਸਾਹਿਬ ਨੇ ਕਿਹਾ ਕਿ ਤੁਸੀਂ ਗੁਰਦਾਸਪੁਰ ਲੜੋ, ਸਾਰੇ ਗੁਰਦਾਸਪੁਰ ਵਾਲੇ ਇਕੱਠੇ ਹੋ ਕੇ ਮੇਰੇ ਕੋਲ ਆਏ ਆ, ਉਹ ਚਾਹੁੰਦੇ ਆ ਕਿ ਤੁਸੀਂ ਉੱਥੋਂ ਲੜੋ। ਤੇ ਮੈਂ ਕਿਹਾ ਕੋਈ ਪ੍ਰੋਬਲਮ ਨਹੀਂ, ਮੇਰਾ ਤਾਂ ਆਪਣਾ ਡਿਸਟ੍ਰਿਕਟ ਹੈ।
ਅੱਛਾ,
ਇਸ ਕਰਕੇ ਜਦੋਂ ਸਾਥੀ ਚਾਹੁੰਦੇ ਹੋਣ ਸਾਰੇ, ਤੇ ਰਾਜਨੀਤੀ 'ਚ ਤੇ ਇੱਦਾਂ ਬਹੁਤ ਘੱਟ ਹੁੰਦਾ ਕਿ ਸਾਰਿਆਂ ਦੀ ਇੱਕ ਸਹਿਮਤੀ ਹੋਵੇ ਇੱਕ ਕੈਂਡੀਡੇਟ ਤੇ। ਮੈਂ ਤਾਂ ਕਿਹਾ ਸੀ ਇੱਥੇ ਸੀਨੀਅਰ ਲੀਡਰ ਕਾਫੀ ਨੇ ਤੇ ਉਹਨਾਂ ਨੂੰ ਲੜਨਾ ਚਾਹੀਦਾ, ਪਰ ਉਹ ਸਾਰੇ ਸੀਨੀਅਰ ਦੇ ਫੋਨ ਆਉਣ ਲੱਗ ਗਏ, ਬੱਬੇ ਵਾਲੇ ਸਾਹਿਬ ਦੇ ਵੀ, ਲੋਧੀ ਨੰਗਲ ਸਾਹਿਬ ਦੇ ਵੀ, ਬਾਕੀਆਂ ਦੇ ਵੀ।
ਮੈਂ ਵੀ ਪੁੱਛਣਾ ਸੀਗਾ, ਬੱਬੇ ਹਾਲੀ ਸਾਹਿਬ ਹੋ ਗਏ, ਲੋਧੀ ਨੰਗਲ ਸਾਹਿਬ ਹੋ ਗਏ, ਜਿੰਨੇ ਸੀਨੀਅਰ ਅਕਾਲੀ ਦਲ ਦੇ ਨੇਤਾ ਸੀਗੇ, ਉਹਨਾਂ ਦੀ ਵੀ ਉਮੀਦਾਂ ਹੋਣੀਆਂ ਕਿ ਨਹੀਂ ਬਈ ਇਸ ਵਾਰੀ ਹੁਣ ਬੀਜੇਪੀ ਦੇ ਅੱਗੇ ਇਹ ਬੀਜੇਪੀ ਨੂੰ ਜਾਂਦੀ ਸੀ ਸੀਟ ਸਾਨੂੰ ਮਿਲ ਜੂ, ਸ਼ਾਇਦ ਆਪਾਂ ਮੈਦਾਨ 'ਚ ਆਵਾਂਗੇ। ਨਾਰਾਜ਼ਗੀ ਤੇ ਨਹੀਂ ਉਹਨਾਂ ਦੇ ਵਿੱਚ?
ਨਹੀਂ, ਉਹ ਤਾਂ ਲੈ ਕੇ ਆਉਣ ਵਾਲੇ ਉਹ ਆ। ਮੈਂ ਇੱਕ ਪਰਸੈਂਟ ਵੀ ਕਦੀ ਨਹੀਂ ਕਿਹਾ ਪਾਰਟੀ ਨੂੰ ਕਿ ਗੁਰਦਾਸਪੁਰ ਦਿਓ। ਇਹ ਸਾਰੀ ਉਹਨਾਂ ਦੀ ਕਾਢ ਸੀਗੀ ਵੀ ਉਹਦੀ ਸਾਰਿਆਂ ਨਾਲ ਹੀ ਅੱਛੀ ਹੈ ਤੇ ਸਾਰੇ ਚਾਹੁੰਦੇ ਆ ਤਾਂ ਸਾਨੂੰ ਬੈਟਰ ਫਾਈਟ ਹੋ ਜਾਏਗੀ ਸਾਡੀ। ਇਸ ਕੇ ਨਹੀਂ ਦਿੰਦਾ ਸਾਰੇ ਹੰਡਰਡ ਪਰਸੈਂਟ।
ਜਿਤਾਉਣ ਲਈ ਵੀ ਤੁਹਾਡੇ ਲਈ ਮਿਹਨਤ ਕਰ ਰਹੇ ਪੂਰੀ ਉਹ? ਗਰਮੀ ਬੜੀ ਹੈ।
ਜਿਹੜਾ ਕੋਈ ਕਿਸੇ ਹਲਕੇ ਦੇ ਵਿੱਚ ਕਈ ਵਾਰੀ ਧੜੇਬੰਦੀ ਹੁੰਦੀ ਹੈ, ਦੋ ਗਰੁੱਪ ਹੀ ਹੁੰਦੇ ਆ, ਤਿੰਨ ਵੀ ਹੁੰਦੇ ਆ, ਪਰ ਮੇਰੇ ਵਾਸਤੇ ਸਾਰੇ ਲੱਗੇ ਹੋਏ।
ਕਿਉਂਕਿ ਇੱਥੋਂ ਹਮੇਸ਼ਾ ਸੈਲੀਬ੍ਰਿਟੀ, ਪਿਛਲੇ ਢਾਈ ਦਸ਼ਕ ਤੋਂ ਆਪਾਂ ਦੇਖ ਰਹੇ ਹਾਂ ਕਿ ਤਿੰਨ ਵਾਰੀ ਤਾਂ ਸੈਲੀਬ੍ਰਿਟੀ ਜਿੱਤ ਗਏ, ਤਾਂ ਲੋਕਾਂ ਦੇ ਅੰਦਰ ਇੱਕ ਵਾਰੀ ਸੰਨੀ ਦਿਓਲ ਦੇ ਜਿਤਾਉਣ ਤੋਂ ਬਾਅਦ ਇਹ ਗੁੱਸਾ ਸੀਗਾ ਕਿ ਬਾਹਰੀ ਕੈਂਡੀਡੇਟ ਨੂੰ ਨਹੀਂ ਜਿਤਾਉਣਾ, ਕੋਈ ਬਾਹਰੋਂ ਆਉਂਦਾ ਤਾਂ ਉਹਨੂੰ ਨਹੀਂ ਜਿਤਾਉਣਾ, ਇਹ ਗੁੱਸਾ ਹੈਗਾ ਸੀਗਾ। ਉਹ ਤੁਹਾਡੇ ਪ੍ਰਤੀ ਤੇ ਨਹੀਂ ਹੋਊਗਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਤੀ ਤੇ ਨਹੀਂ?
ਨਹੀਂ, ਉਹ ਗੁੱਸਾ ਗੁੱਸਾ ਬਾਹਰੀ ਕੈਂਡੀਡੇਟ ਨਾਲੋਂ ਨਾਨ ਪੋਲੀਟੀਕਲ ਕੈਂਡੀਡੇਟ ਦਾ, ਉਹਨਾਂ ਬੰਦਿਆਂ ਦਾ ਰਾਜਨੀਤੀ ਨਾਲ ਵਲ ਵਾਸਤਾ ਹੀ ਨਹੀਂ ਹੁੰਦਾ।
ਅੱਛਾ,
ਜਿਹੜੇ ਫਿਲਮ ਸਟਾਰ ਹੁੰਦੇ ਆ, ਉਹਨਾਂ ਦਾ ਕਿਸੇ ਤਰ੍ਹਾਂ ਦੀ ਵੀ ਰਾਜਨੀਤੀ ਦੇ ਵਿੱਚ ਨਾ ਉਹਨਾਂ ਦੀ ਦਿਲਚਸਪੀ ਹੁੰਦੀ ਹੈ, ਨਾ ਉਹਨਾਂ ਦਾ ਫੀਲਡ ਹੁੰਦਾ। ਉਹ ਤਾਂ ਪਾਰਟੀਆਂ ਉਹਨਾਂ ਨੂੰ ਧੱਕੇ ਨਾਲ ਲਿਆ ਕੇ ਫੀਲਡ ਕਰ ਦਿੰਦੀ ਆ ਵੀ ਤੂੰ ਇੱਕ ਵਾਰੀ ਲੜ ਕੇ ਬਾਅਦ ਚ ਜਾਣਾ ਜਾਈ, ਨਹੀਂ ਤਾਂ ਤੈਨੂੰ ਐਮਪੀ ਬਣਾ ਦੇਣਾ। ਪਾਰਟੀਆਂ ਕੋਲ ਜਦੋਂ ਕੈਂਡੀਡੇਟ ਨਹੀਂ ਹੁੰਦਾ ਤੇ ਕਈ ਵਾਰੀ ਦੂਜੇ ਨੂੰ ਖਰਾਬ ਕਰਨ ਵਾਸਤੇ ਇਦਾਂ ਦੀ ਖੇਡ ਖੇਡਦੀਆਂ, ਜਦੋਂ ਕਿ ਇਹਦੇ ਨਾਲ ਪਾਰਟੀ ਨੂੰ ਵੀ ਨੁਕਸਾਨ ਹੁੰਦਾ। ਅਲਟੀਮੇਟਲੀ ਜਦੋਂ ਪਾਰਟੀਆਂ ਦੇ ਲੀਡਰ ਲੜਦੇ ਆ, ਉਹ ਚਾਹੇ ਜਿੱਤਣ ਚਾਹੇ ਹਾਰਨ, ਉਹ ਲੋਕਾਂ 'ਚ ਰਹਿੰਦੇ ਆ। ਆ ਹੁਣ ਚਾਵਲਾ ਸਾਹਿਬ ਸਾਡੇ ਇਸ ਹਲਕੇ ਦੇ ਇੰਚਾਰਜ ਆ, ਇਹ ਇੱਥੋਂ ਲੜੇ ਸੀਗੇ, ਚਾਹੇ ਹਾਰ ਗਏ, ਦਿਨ ਰਾਤ ਲੋਕਾਂ ਦੇ ਵਿੱਚ ਆ। ਪਾਰਟੀਆਂ ਨੂੰ ਵੱਡਾ ਨੁਕਸਾਨ ਹੁੰਦਾ ਜਦੋਂ ਇਸ ਤਰ੍ਹਾਂ ਕੋਈ ਸੈਲੀਬ੍ਰਿਟੀ ਤੁਸੀਂ ਲੈ ਕੇ ਆਉਂਦੇ ਹੋ, ਉਹਦਾ ਤੁਹਾਡੇ ਫੀਲਡ ਨਾਲ ਕੋਈ ਸੰਬੰਧ ਨਹੀਂ ਹੁੰਦਾ, ਉਹ ਇਲੈਕਸ਼ਨ ਲੜਨ ਤੋਂ ਬਾਅਦ ਚਲਾ ਜਾਂਦਾ, ਕੋਈ ਉਹਨੂੰ ਕੰਡਕਟ ਕਰਦਾ, ਕਿਸੇ ਦਾ ਫੋਨ ਨਹੀਂ ਚੁੱਕਦਾ। ਲੇਕਿਨ ਜਦੋਂ ਪੋਲੀਟੀਕਲ ਬੰਦਾ ਇਲੈਕਸ਼ਨ ਲੜਦਾ ਤਾਂ ਉਹਦੇ 'ਚ ਪਾਰਟੀ ਨੂੰ ਇਹ ਸੌਖਾ ਰਹਿੰਦਾ ਕਿ ਉਹ ਜਿੱਤੇ ਹਾਰੇ, ਉਹ ਉਹਨਾਂ ਦੇ ਨਾਲ ਉਸੇ ਤਰ੍ਹਾਂ ਨਿਭਦਾ, ਉਹਦੇ ਨਾਲ ਉਹਨਾਂ ਨੂੰ ਇੱਕ ਸਪੋਰਟ ਮਿਲਦੀ ਹੈ।
ਇਹ ਜਿੱਤ ਦਾ ਫਾਰਮੂਲਾ ਇੱਥੇ ਇਹੀ ਸੀਗਾ, ਕਾਕਟੇਲ ਇਹੀ ਸੀਗੀ ਕਿ ਸ਼ਹਿਰਾਂ ਦੇ ਵਿੱਚ ਬੀਜੇਪੀ ਸਟਰੋਂਗ ਹੁੰਦੀ, ਸੁਜਾਨਪੁਰ, ਪਠਾਨਕੋਟ, ਦੀਨਾਨਗਰ ਜਿੱਥੇ ਆਪਾਂ ਖੜੇ ਆ, ਇਹਨਾਂ ਹਲਕਿਆਂ ਦੇ ਵਿੱਚ ਤਾਂ ਬੀਜੇਪੀ ਸਟਰੋਂਗ ਸੀਗੀ, ਅਕਾਲੀ ਦਲ ਪੇਂਡੂ ਹਲਕਿਆਂ ਦੇ ਵਿੱਚ ਸਟਰੋਂਗ ਸੀਗਾ। ਹੁਣ ਇਹ ਫਾਰਮੂਲਾ ਫਿਰ ਹੁਣ ਤੁਹਾਡੀ ਜਿੱਤ ਲਈ ਕਿਵੇਂ ਤੈਅ ਹੋਏਗਾ?
ਨਹੀਂ, ਇਹ ਬੀਜੇਪੀ ਨੇ ਬਣਾ ਦਿੱਤਾ ਹੈ, ਇੱਦਾਂ ਨਹੀਂ ਹੈ, ਕਿਉਂਕਿ ਇੱਥੇ ਕੈਂਡੀਡੇਟ ਬੀਜੇਪੀ ਦੇ ਖੜੇ ਹੁੰਦੇ ਸੀ ਤੇ ਅਕਾਲੀ ਦਲ ਸਪੋਰਟ ਕਰਦਾ ਸੀ, ਐਮਪੀ ਬੀਜੇਪੀ ਦਾ ਖੜਾ ਹੁੰਦਾ ਸੀ, ਅਕਾਲੀ ਦਲ ਸਪੋਰਟ ਕਰਦਾ ਸੀ, ਕੈਂਡੀਡੇਟ ਬੀਜੇਪੀ ਦਿੰਦੀ ਸੀ, ਚੰਗਾ ਦੇਵੇ ਮਾੜਾ ਦੇਵੇ, ਜਿਤਾਉਂਦਾ ਅਕਾਲੀ ਦਲ ਹੀ ਸੀ।
ਹੂੰ
ਇਸ ਕਰਕੇ ਉਹਨਾਂ ਹਲਕਿਆਂ 'ਚ ਹੁਣ ਸਾਡੇ ਕੇਡਰ ਕੋਲੇ ਹੋਰ ਕੋਈ ਤਰੀਕਾ ਨਹੀਂ ਹੁੰਦਾ ਸੀ। ਜੇ ਦੀਨਾਨਗਰ 'ਚ ਉਹਨਾਂ ਦਾ ਖੜਦਾ ਸੀ ਬੰਦਾ ਤੇ ਸਾਡਿਆਂ ਨੇ ਸਪੋਰਟ ਹੀ ਕਰਨਾ ਸੀ, ਇਹ ਵੋਟਾਂ ਪਾਈ ਜਾਂਦੇ ਸੀ। ਇਹ ਕਹਿਣਾ ਕਿ ਇੱਥੇ ਅਕਾਲੀ ਦਲ ਹੈ ਨਹੀਂ ਸੀ, ਹੁਣ ਅੱਜ ਦੇਖੋ ਨਾ ਸਾਰਾ ਅਕਾਲੀ ਦਲ ਹੀ ਹੈ ਨਾ ਦੀਨਾਨਗਰ ਦੇ ਵਿੱਚ। ਹੁਣ ਪ੍ਰਧਾਨ ਮੰਤਰੀ ਜੀ ਨੂੰ ਵੀ ਇੱਥੇ ਆਉਣਾ ਪੈ ਗਿਆ ਰੈਲੀ ਕਰਨ ਵਾਸਤੇ। ਤੇ ਨਹੀਂ, ਨੈਚੁਰਲੀ ਕੁਦਰਤੀ ਗੱਲ ਹੈ, ਅਸੀਂ ਕੰਪੀਟੀਸ਼ਨ ਦੇ ਰਹੇ ਹਾਂ, ਅਸੀਂ ਪੂਰਾ ਜਿੰਨੀ ਦੇਰ ਸਾਹ ਸੀ ਸਾਹ ਸੀ ਖੇਡ ਆ ਪੂਰੀ।
ਉਹ ਤੁਹਾਡੇ ਡਰ ਤੋਂ?
ਹੁਣ ਅਸੀਂ ਪੂਰਾ ਕੰਪੀਟੀਸ਼ਨ ਦੇ ਰਹੇ ਹਾਂ, ਪਠਾਨਕੋਟ 'ਚ ਵੀ ਦੇ ਰਹੇ ਹਾਂ, ਸੁਜਾਨਪੁਰ 'ਚ ਵੀ ਦੇ ਰਹੇ ਹਾਂ। ਇਸ ਕਰਕੇ ਉਹ ਆ ਰਹੇ ਆ, ਸਾਨੂੰ ਕੋਈ ਨਾਰਾਜ਼ਗੀ ਨਹੀਂ, ਅਸੀਂ welcome ਕਰਦੇ ਹਾਂ।
ਚੀਮਾ ਸਾਹਿਬ ਨੂੰ ਹਰਾਉਣ ਦੇ ਲਈ ਜਾਂ ਚੀਮਾ ਸਾਹਿਬ ਦਾ ਮੁਕਾਬਲਾ ਕਰਨ ਦੇ ਲਈ ਪ੍ਰਧਾਨ ਮੰਤਰੀ ਮੋਦੀ ਨੂੰ ਉਤਰਨਾ ਪੈ ਰਿਹਾ।
ਚੰਗੀ ਗੱਲ ਹੈ, ਅਸੀਂ ਤਾਂ ਖੁਸ਼ ਹਾਂ। ਅਸੀਂ ਤਾਂ ਗੱਲ ਹੀ ਉੱਥੋਂ ਸ਼ੁਰੂ ਕੀਤੀ ਹੈ ਵੀ ਕੱਲ ਪ੍ਰਧਾਨ ਮੰਤਰੀ ਜੀ ਆਉਣਗੇ। ਹਾਲਾਂਕਿ ਅਸੀਂ ਰਿਸਪੈਕਟ ਕਰਦੇ ਹਾਂ ਪ੍ਰਧਾਨ ਮੰਤਰੀ ਜੀ, ਜੀ ਆਇਆਂ ਕਹਿੰਦੇ ਆ, ਉਹਨਾਂ ਦਾ ਹੱਕ ਹੈ, ਆ ਆ ਸਕਦੇ ਆ, ਪਾਰਟੀਆਂ ਵਾਸਤੇ ਜਾਂਦੇ ਆ, ਪਰ ਸਾਡਾ ਪਰਸੋਂ ਪ੍ਰਧਾਨ ਆ ਰਿਹਾ, ਉਧਰ ਪ੍ਰਧਾਨ ਮੰਤਰੀ ਆ ਰਹੇ, ਸਾਡਾ ਪ੍ਰਧਾਨ ਆ ਰਿਹਾ। ਤੁਸੀਂ ਦੇਖੋ ਸਾਡੇ ਜੋਸ਼ ਦੇਖਿਓ ਵੀ।
ਬਿਲਕੁਲ। ਤਾਂ ਫਿਰ ਚੀਮਾ ਸਾਹਿਬ, ਗੁਰਦਾਸਪੁਰ ਦੇ ਕੀ ਤੁਸੀਂ ਮੁੱਦੇ ਹੁਣ ਤੱਕ ਸਮਝ ਪਾਏ ਹੋ? ਤੁਹਾਡਾ ਵਿਜ਼ਨ ਕੀ ਹੈ ਜੇ ਤੁਹਾਨੂੰ ਲੋਕ ਲੋਕ ਸਭਾ ਦੇ ਵਿੱਚ ਭੇਜਦੇ ਨੇ ਇੱਥੇ ਦੇ?
ਦੇਖੋ, ਗੱਲ ਇਹ ਹੈ ਕਿ ਇਹ ਸਾਰਾ ਸਰਹੱਦੀ ਏਰੀਆ ਹੈਗਾ ਔਰ ਬਹੁਤ ਲੋਕਾਂ ਦੀਆਂ ਵੱਡੀਆਂ ਸਮੱਸਿਆਵਾਂ। ਦੋ ਤਿੰਨ ਤਰ੍ਹਾਂ ਦੇ ਇਲਾਕੇ ਨੇ। ਇੱਕ ਤਾਂ ਸਰਹੱਦ ਦਾ ਇਲਾਕਾ, ਉੱਥੇ ਤਾਂ ਹਰ ਤਰ੍ਹਾਂ ਦੀਆਂ ਦਿੱਕਤਾਂ ਨੇ ਲੋਕਾਂ ਨੂੰ ਜਿਹੜੀ ਹੈ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ, ਖਾਸ ਤੌਰ ਤੇ ਜਿਹੜੇ ਕਿਸਾਨੀ, ਜਿਹੜੇ ਕੰਡਿਆਲੀ ਤਾਰ ਤੋਂ ਪਾਰ ਕਿਸਾਨੀ ਕਰਦੇ ਆ, ਉਹਨਾਂ ਦੀਆਂ ਬਹੁਤ ਵੱਡੀਆਂ ਦਿੱਕਤਾਂ ਕਿ ਖੇਤੀ ਕਰਨਾ ਹੀ ਉਹਨਾਂ ਵਾਸਤੇ ਮੁਸ਼ਕਲ ਹੋਇਆ ਪਿਆ, ਇੰਨੀਆਂ ਜ਼ਿਆਦੀਆਂ ਪਾਬੰਦੀਆਂ ਉਹਨਾਂ ਦੇ ਉੱਤੇ ਲੱਗ ਜਾਂਦੀਆਂ। ਇੱਕ ਉਹਨਾਂ ਦੀ ਕੰਪਨਸੇਸ਼ਨ ਸ਼ੁਰੂ ਕਰਾਈ ਸੀ ਬਾਦਲ ਸਾਹਿਬ ਵੱਡਿਆਂ ਨੇ, ਉਹ ਵੀ ਹੁਣ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਨਹੀਂ ਮਿਲ ਪਾ ਰਹੀ। ਇੱਕ ਦਰਿਆਵਾਂ ਦਾ ਏਰੀਆ, ਉੱਥੇ ਪੁਲਾਂ ਦੀ ਬੜੀ ਵੱਡੀ ਸਮੱਸਿਆ, ਮਕੌੜਾ ਪੱਤਣ ਹੈ, ਮਰਾੜਾ ਪੱਤਣ ਹੈ, ਦੋਵੇਂ ਆ ਦੀਨਾ ਨਗਰ ਦੇ ਵਿੱਚ ਹੀ ਪੈਂਦੇ ਆ।
ਦੀਨਾਨਗਰ ਦੇ ਵਿੱਚ
ਉੱਥੇ ਬੇੜੀਆਂ ਦਾ ਪੁਲ ਬਾਦਲ ਸਾਹਿਬ ਨੇ ਬਣਾਇਆ ਸੀ, ਪਰ ਉਹਦੀ ਕਿਸੇ ਨੇ ਬਾਅਦ ਚ ਰਿਪੇਅਰ ਵੀ ਨਹੀਂ ਕਰਾਈ।
ਮਕੌੜਾ ਪਤਨ ਤੇ ਮੈਂ ਦੇਖਦਾ ਚੋਣਾਂ ਦਾ ਮੁੱਦਾ ਹੀ ਰਹਿ ਗਿਆ। ਜਿਹੜੀ ਸਰਕਾਰ ਆਂਦੀ ਉਹ ਜਾਂ ਜਿਹੜਾ ਵੀ ਲੀਡਰ ਆਂਦਾ, ਉਹ ਦਾਅਵਾ ਜ਼ਰੂਰ ਕਰਦਾ ਕਿ ਮੈਂ ਪੱਕਾ ਪੁਲ ਬਣਾਉਂ ਉੱਥੇ।
ਨਹੀਂ, ਉਹ ਹੁਣ ਪਿਛਲੇ ਐਮਪੀਆਂ ਦੀ ਸਾਰਿਆਂ ਦੀ ਕਾਰਗੁਜ਼ਾਰੀ ਇੱਕੋ ਰਹੀ ਹੈ ਵੀਹ ਪੱਚੀ ਸਾਲ ਤੋਂ, ਉਹ ਤਾਂ ਮੈਂ ਮੰਨਦਾ। ਲੇਕਿਨ ਮੈਂ ਜਦੋਂ ਪਹਿਲੇ ਦਿਨ ਦੇਖ ਕੇ ਆਇਆ ਸੀ, ਮੈਂ ਤਾਂ ਇਹੀ ਹੈਰਾਨ ਸੀ ਕਿ ਬਾਦਲ ਸਾਹਿਬ ਨੇ ਬੇੜੀਆਂ ਦੇ ਪੁਲ ਤਾਂ ਬਣਾ ਕੇ ਦਿੱਤੇ ਸੀ, ਉਹਨਾਂ ਦੀ ਰਿਪੇਅਰ ਵੀ ਨਹੀਂ ਕਿਸੇ ਨੇ ਕਰਾਈ। ਪਰ ਉਹ ਬੜਾ ਵੱਡਾ ਮੁੱਦਾ ਹੈ, ਕਿਉਂਕਿ ਗੰਨੇ ਦੀਆਂ ਟਰਾਲੀਆਂ ਵੀ ਜਿਹੜੀਆਂ ਮਿੱਲ 'ਚ ਜਾਣੀਆਂ, ਉਹਨਾਂ ਵਾਸਤੇ, ਕਿਸਾਨਾਂ ਵਾਸਤੇ ਬੜਾ ਔਖਾ, ਔਰ ਲੜਕੀਆਂ ਦਾ ਐਜੂਕੇਸ਼ਨ ਵਾਸਤੇ ਕਾਲਜਾਂ ਦੇ ਵਿੱਚ ਜਾਣਾ ਬਹੁਤ ਜ਼ਿਆਦਾ ਰਿਸਕੀ ਹੈ ਉਸ ਰਸਤੇ, ਇਸ ਕਰਕੇ ਉਹ ਬੜੀ ਵੱਡੀ ਦਿੱਕਤ ਹੈ। ਇਸੇ ਤਰ੍ਹਾਂ ਬੜਾ ਵੱਡਾ ਕੰਢੀ ਦਾ ਏਰੀਆ, ਉੱਥੇ ਬੜੀਆਂ ਮੁਸ਼ਕਲਾਂ ਹੈ। ਇੱਕ ਹੈਲਥ ਕੋਈ ਵੀ ਇੰਸਟੀਚਿਊਸ਼ਨ ਟੌਪ ਕਲਾਸ, ਜਿਵੇਂ ਏਮਜ਼ ਹੈ ਜਾਂ ਪੀਜੀਆਈ ਦਾ ਸੈਟੇਲਾਈਟ ਸੈਂਟਰ ਹੈ, ਇੱਦਾਂ ਦੀ ਕੋਈ ਵੀ ਹੈਲਥ ਫੈਸਿਲਿਟੀ ਇੱਥੇ ਨਹੀਂ ਹੈ। ਇਸ ਤਰ੍ਹਾਂ ਕਨੈਕਟੀਵਿਟੀ ਜਿਹੜੀ ਮੁਕੇਰੀਆਂ ਤੋਂ ਗੁਰਦਾਸਪੁਰ ਤੱਕ ਹੈ, ਉਹ ਹਾਈਵੇ ਬਣਨਾ ਚਾਹੀਦਾ, ਇੱਕ ਡਾਇਰੈਕਟ ਅਪਰੋਚ ਹੈ ਸਾਰੇ ਪੰਜਾਬ ਦੇ ਨਾਲ। ਪਰ ਉਹ ਦੇਖੋ ਤੁਸੀਂ ਪੱਚੀ ਕਿਲੋਮੀਟਰ ਦੀ ਸਟ੍ਰੈਚ ਆ ਤੇ ਕਿੰਨੇ ਮੰਤਰੀ ਰਹਿ ਗਏ ਆ, ਤੇ ਉਹ ਜਿਹੜੀ ਹੈਗੀ ਆ ਹਾਲੇ ਉੱਥੇ ਦੇ ਉੱਥੇ ਖੜੀ ਆ। ਇਸ ਕਰਕੇ ਉਹ ਲੋਕਾਂ ਦਾ ਬੜਾ ਵੱਡਾ ਬਰਨਿੰਗ ਇਸ਼ੂ ਆ। ਇੱਕ ਹੈ ਕਿ ਜਿਹੜੀਆਂ ਹਿਮਾਚਲ ਤੇ ਜੇ ਐਂਡ ਕੇ ਨੂੰ ਰਿਆਇਤਾਂ ਮਿਲਦੀਆਂ ਇੰਡਸਟਰੀ ਵਾਸਤੇ, ਉਹਦੇ ਕਰਕੇ ਸਾਡਾ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਖਾਸ ਕਰਕੇ ਇਸ ਲੋਕ ਸਭਾ ਦਾ ਬਹੁਤ ਹੋ ਰਿਹਾ। ਸਾਡੀ ਇੰਡਸਟਰੀ ਉਹਦੇ ਨਾਲ ਸ਼ਿਫਟ ਹੋ ਰਹੀ ਹੈ ਹਿਮਾਚਲ ਜਾਂ ਜੇ ਐਂਡ ਕੇ ਦੇ ਵਿੱਚ। ਜੇ ਇੰਡਸਟਰੀ ਸ਼ਿਫਟ ਹੁੰਦੀ ਹੈ ਤਾਂ ਸਾਡੇ ਬੱਚਿਆਂ ਦੇ ਰੁਜ਼ਗਾਰ ਵੀ ਉਹਦੇ ਨਾਲ ਸ਼ਿਫਟ ਹੁੰਦੇ। ਇੱਕ ਸਾਡਾ ਵੱਡਾ ਮਸਲਾ ਪਾਕਿਸਤਾਨ ਨਾਲ ਵਪਾਰ ਖੋਲ੍ਹਣ ਦਾ, ਕਿ ਜੇ ਅਸੀਂ ਆਰਥਿਕ ਖੁਸ਼ਹਾਲੀ ਪੰਜਾਬ ਦੀ ਚਾਹੁੰਦੇ ਹਾਂ, ਹਾਂ ਬਟਾਲਾ ਸਾਡੀ ਇੰਡਸਟਰੀ ਕਿੱਡੀ ਕਮਾਲ ਦੀ ਹੈ, ਲੇਕਿਨ ਉਹ ਕੰਪੀਟੀਸ਼ਨ ਨਹੀਂ ਕਰ ਪਾ ਰਹੀ, ਕਿਉਂਕਿ ਦੇਸ਼ ਦੀਆਂ ਪਾਲਿਸੀ ਜਿਹੜੀਆਂ ਹੈਗੀਆਂ ਇੰਡਸਟਰੀ ਬਾਰੇ ਉਹ ਇਦਾਂ ਦੀਆਂ ਨੇ ਕਿ ਡਿਸਕ੍ਰਿਮੀਨੇਟਰੀ ਹੈ। ਜਿਹੜੇ ਇੱਕ ਸਾਈਡ ਤੇ ਬੈਠੇ ਆ ਦੇਸ਼ ਦੇ ਸਾਡੇ ਇੰਡਸਟਰੀਲਿਸਟ, ਉਹਨਾਂ ਨੂੰ ਬਹੁਤ ਵੱਡੀ ਦਿੱਕਤ ਹੈ। ਤੇ ਸਾਡਾ ਇਸ਼ੂ ਹੈ ਕਿ ਪਾਕਿਸਤਾਨ ਦਾ ਵਪਾਰ ਖੋਲ੍ਹੋ ਤਾਂ ਜੋ ਸਾਡੀ ਕਿਸਾਨੀ ਨੂੰ ਵੀ ਫਾਇਦਾ ਹੋਵੇ, ਇੰਡਸਟਰੀ ਨੂੰ ਵੀ ਫਾਇਦਾ ਹੋਵੇ, ਵਪਾਰ ਨੂੰ ਵੀ ਫਾਇਦਾ ਹੋਵੇ।
ਚੀਮਾ ਸਾਹਿਬ, ਤੁਹਾਡੇ ਮੁਕਾਬਲੇ ਦੀ ਗੱਲ ਕਰ ਲੈਂਦੇ ਆ, ਉਮੀਦਵਾਰਾਂ ਦੀ ਗੱਲ ਕਰ ਲੈਂਦੇ ਆ। ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਉਮੀਦਵਾਰ ਨੇ, ਉਹ ਕਹਿ ਰਹੇ ਨੇ ਕਿ ਮੇਰਾ ਤਾਂ ਪਰਿਵਾਰ ਇੱਥੇ ਕੰਮ ਕਰਦਾ ਆਇਆ, ਮੈਂ ਭਾਵੇਂ ਸੁਜਾਨਪੁਰ ਜਾਵਾਂ, ਦੀਨਾਨਗਰ ਜਾਵਾਂ, ਮੇਰੇ ਨਾਮ ਤੇ, ਮੇਰੇ ਪਿਤਾ ਜੀ ਨਾਮ ਤੇ ਲੋਕ ਆ ਕੇ ਕਹਿੰਦੇ ਨੇ ਕਿ ਇਹ ਸਾਰੀਆਂ ਗਲੀਆਂ ਸੜਕਾਂ ਤੁਹਾਡੇ ਕਰਕੇ ਹੀ ਬਣੀਆਂ। ਔਰ ਛੇ ਐਮਐਲਏ ਕਾਂਗਰਸ ਦੇ ਨੇ ਇੱਥੇ, ਉਸ ਵੇਲੇ ਛੇ ਐਮਐਲਏ ਬਣੇ ਜਦੋਂ ਹਵਾ ਆਮ ਆਦਮੀ ਪਾਰਟੀ ਦੀ ਸੀਗੀ। ਤਾਂ ਸੁਖਜਿੰਦਰ ਰੰਧਾਵਾ ਤੁਹਾਨੂੰ ਮਜ਼ਬੂਤ ਕੈਂਡੀਡੇਟ ਨਜ਼ਰ ਆ ਰਹੇ ਨੇ?
ਨਹੀਂ, ਇੱਕ ਤਾਂ ਤੁਸੀਂ ਠੀਕ ਕਿਹਾ ਕਿ ਉਹ ਕਹਿੰਦੇ ਮੇਰਾ ਪਰਿਵਾਰ ਕੰਮ ਕਰਦਾ, ਕਰਦਾ ਹੀ ਪਰਿਵਾਰ ਕੰਮ ਹੈ, ਪਾਰਟੀ ਨੂੰ ਤਾਂ ਵਿਚਾਰਿਆਂ ਨੂੰ ਕਦੀ ਕੁਝ ਮਿਲਿਆ ਹੀ ਨਹੀਂ। ਪਹਿਲਾਂ ਸੰਤੋਖ ਸਿੰਘ ਰੰਧਾਵਾ ਸੀ, ਹੁਣ ਸੁਖਜਿੰਦਰ ਸਿੰਘ ਰੰਧਾਵਾ ਆ ਗਏ। ਅੱਗੋਂ ਟਿਕਟ ਦੀ ਵੀ ਸੰਧੀ ਹੋਈ ਵੀ ਜੇ ਮੈਂ ਜਿੱਤ ਗਿਆ ਤੇ ਅੱਗੋਂ ਮੇਰਾ ਮੁੰਡਾ ਆਏਗਾ। ਪਰਿਵਾਰ ਹੀ ਕੰਮ ਕਰ ਰਿਹਾ ਨਾ, ਤੇ ਪਰਿਵਾਰ ਆਪਣੇ ਵਾਸਤੇ ਹੀ ਕੰਮ ਕਰ ਰਿਹਾ। ਕੋਈ ਸਿੱਖ ਕੌਮ ਵਾਸਤੇ ਤਾਂ ਪਰਿਵਾਰ ਨੇ ਕੰਮ ਨਹੀਂ ਕੀਤਾ। ਇੱਕੋ ਹੀ ਕੰਮ ਕੀਤਾ ਸੀ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀ ਤੇ ਇਸ ਪਰਿਵਾਰ ਨੇ ਜਾ ਕੇ ਇੰਦਰਾ ਗਾਂਧੀ ਦਾ ਬੱਸਾਂ ਲੈ ਕੇ ਧੰਨਵਾਦ ਕੀਤਾ ਸੀ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ। ਇਹੀ ਕੰਮ ਕਰ ਰਿਹਾ ਪਰਿਵਾਰ, ਹੋਰ ਕੀ ਕੰਮ ਕਰ ਰਿਹਾ? ਕੋਈ ਦੱਸੋ ਨਾ ਕੋਈ ਵੀ ਪਰਿਵਾਰ ਕੀ ਕੰਮ ਕਰ ਰਿਹਾ। ਪਰਿਵਾਰ ਕੰਮ ਕਰ ਰਿਹਾ ਆਪਣੇ ਵਾਸਤੇ, ਸਾਡੀ ਕੌਮ ਦੇ ਤਾਂ ਖਿਲਾਫ ਹੀ ਕੰਮ ਕੀਤਾ ਪਰਿਵਾਰ ਨੇ। ਇਸ ਤੋਂ ਵੱਡਾ ਮਾੜਾ ਕੰਮ ਕੀ ਹੋ ਸਕਦਾ ਜਿਹੜਾ ਉਹਨਾਂ ਨੇ ਕੀਤਾ?
ਪਰ ਛੇ ਛੇ ਵਿਧਾਇਕ ਹੋਣਾ ਇਸ ਪੂਰੇ ਲੋਕ ਸਭਾ ਹਲਕੇ ਦੇ ਵਿੱਚ, ਉਹਨਾਂ ਦੇ ਐਮਐਲਏ ਹੋਣੇ, ਉਹਦੇ ਨਾਲ ਫਰਕ ਨਹੀਂ ਪਊਗਾ ਤੁਹਾਨੂੰ?
ਨਹੀਂ, ਦੇਖੋ, ਇਹ ਹਵਾ ਹੁੰਦੀ ਹੈ ਕਿਸੇ ਵੇਲੇ। ਗਿਆਰਾਂ ਦੇ ਗਿਆਰਾਂ ਐਮਐਲਏ ਸਾਡੇ ਗੁਰਦਾਸਪੁਰ ਚ ਰਹੇ ਆ ਜਦੋਂ ਪਠਾਨਕੋਟ ਤੇ ਗੁਰਦਾਸਪੁਰ ਇਕੱਠਾ ਸੀ, ਤੇ ਪੰਜ ਪੰਜ ਮੰਤਰੀ ਵੀ ਸਾਡੇ ਗੁਰਦਾਸਪੁਰ ਦੇ ਤੇ ਰਹੇ ਆ।
ਹਾਂ,
ਇਸ ਕਰਕੇ ਸਮੇਂ ਦੇ ਮੁਤਾਬਕ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ, ਕੁਝ ਹੋਰ ਤਰ੍ਹਾਂ ਦਾ ਮਾਹੌਲ ਸੀਗਾ। ਦੋ ਹਜ਼ਾਰ ਬਾਈ ਦੇ ਵਿੱਚ ਵੀ ਕਾਫੀ ਉਹਦਾ ਅਸਰ ਦਿਖਿਆ, ਪਰ ਹੁਣ ਸੱਚਾਈ ਲੋਕੀ ਸਮਝ ਗਏ। ਹੁਣ ਕਾਂਗਰਸ ਨੂੰ ਜਵਾਬ ਨਹੀਂ ਆ ਰਿਹਾ ਕਿ ਐਡੇ ਵੱਡੇ ਦੋਸ਼ ਤੁਸੀਂ ਅਕਾਲੀਆਂ ਤੇ ਲਾਏ ਸੀ ਤੇ ਸਾਬਤ ਕੁਝ ਨਹੀਂ ਕੀਤਾ। ਹੁਣ ਭਗਵੰਤ ਮਾਨ ਨੂੰ ਜਵਾਬ ਨਹੀਂ ਆ ਰਿਹਾ ਕਿ ਐਡੇ ਵੱਡੇ ਤੂੰ ਤੁਸੀਂ ਕਲੇਮ ਕੀਤੇ ਸੀ ਤੇ ਹੁਣ ਨਿਕਲਿਆ ਵਿੱਚੋਂ ਕੁਝ ਨਹੀਂ। ਇਸ ਕਰਕੇ ਹੁਣ ਸੱਚਾਈ ਸਾਹਮਣੇ ਆ ਗਈ ਤੇ ਹੁਣ ਲੋਕੀ ਫੇਰ ਬਾਦਲ ਸਾਹਿਬ ਦਾ ਜਿਹੜਾ ਗੋਲਡਨ ਐਰਾ ਯਾਦ ਕਰਨ ਲੱਗ ਗਏ ਕਿ ਕਿੰਨੀ ਅਮਨ ਸੀ, ਸ਼ਾਂਤੀ ਸੀ, ਖੁਸ਼ਹਾਲੀ ਸੀਗੀ, ਸਾਰੇ ਡਿਵੈਲਪਮੈਂਟ ਡਿਵੈਲਪਮੈਂਟ ਸਾਰੇ ਪਾਸੇ ਨਜ਼ਰ ਆਉਂਦੀ ਸੀ। ਹੁਣ ਸਾਰੇ ਲੋਕੀ ਉਹਨਾਂ ਦੀਆਂ ਸੋਸ਼ਲ ਵੈਲਫੇਅਰ ਸਕੀਮਾਂ ਜਿਹੜੀਆਂ ਵੱਖ-ਵੱਖ ਵਰਗਾਂ ਵਾਸਤੇ ਬਣੀਆਂ ਸੀ, ਹੁਣ ਸਾਰੇ ਗਰੀਬ ਲੋਕ ਵੀ, ਦੂਜੇ ਲੋਕੀ ਵੀ ਸਾਰੇ ਉਹਨੂੰ ਯਾਦ ਕਰਦੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਇੱਥੇ ਨੇ। ਸੰਸਦ ਦੇ ਵਿੱਚ ਭਗਵੰਤ ਮਾਨ ਕਹਿੰਦੇ ਕਿ ਪਾਰਲੀਮੈਂਟ ਦੇ ਵਿੱਚ ਵੀ ਭਗਵੰਤ ਮਾਨ ਹੀ ਜਾਣਗੇ, ਹੋਰ ਸ਼ਕਤੀ ਉਹਨਾਂ ਦੀ ਡਬਲ ਹੋ ਜੂਗੀ, ਫਿਰ ਹੋਰ ਵਧੀਆ ਕੰਮ ਕਰ ਪਾਣਗੇ। ਔਰ ਉਹ ਦੱਸ ਰਹੇ ਨੇ ਕਿ ਦੋ ਸਾਲ ਬੜਾ ਇਮਾਨਦਾਰੀ ਦੇ ਨਾਲ ਕੰਮ ਕੀਤਾ ਔਰ ਲੋਕਾਂ ਦਾ ਰੁਝਾਨ ਵੀ ਉਹਨਾਂ ਦੇ ਵੱਲ ਹੈ।
ਨਹੀਂ, ਕੰਮ ਤਾਂ ਕੇਜਰੀਵਾਲ ਨੇ ਵੀ ਇਮਾਨਦਾਰੀ ਨਾਲ ਹੀ ਕੀਤਾ। ਆ ਤਾਂ ਹੀ ਤਿੰਨ ਮਹੀਨੇ ਅੰਦਰ ਲਾ ਕੇ ਆ ਔਰ ਦੋ ਦੋ ਨੂੰ ਫਿਰ ਨਹਾ ਧੋ ਕੇ ਫਿਰ ਜਾਣਾ ਉੱਥੇ। ਇਸ ਕਰਕੇ ਕੰਮ ਤਾਂ ਕਰਦੇ ਹੀ ਇਮਾਨਦਾਰੀ ਆ, ਇਮਾਨਦਾਰੀ ਤੋਂ ਇਲਾਵਾ ਹੋਰ ਕੁਝ ਕਰਦੇ ਹੀ ਨਹੀਂ। ਇਮਾਨਦਾਰੀ ਵੀ ਨਹੀਂ, ਕੱਟੜ ਇਮਾਨਦਾਰੀ ਹੈ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਆਜ਼ਾਦੀ ਤੋਂ ਬਾਅਦ ਜਿਹਨੂੰ ਜਿਹੜਾ ਅਫੀਸ਼ੀਅਲ ਰੈਜ਼ੀਡੈਂਸ ਤੋਂ ਪੁਲਿਸ ਫੜ ਕੇ ਲੈ ਕੇ ਗਈ ਭ੍ਰਿਸ਼ਟਾਚਾਰ ਦੇ ਕੇਸ ਵਿੱਚ। ਪਹਿਲਾਂ ਪਟਵਾਰੀ ਤਾਂ ਫੜੇ ਸੁਣੇ ਜਾਂਦੇ ਸੀ, ਨਿੱਕੇ ਨਿੱਕੇ ਮੁਲਾਜ਼ਮਾਂ ਨੂੰ ਤਾਂ ਫੜਦੀ ਸੀ ਵਿਜੀਲੈਂਸ। ਦੇਸ਼ ਦੇ ਵਿੱਚ ਪਹਿਲਾ ਜਿਹੜਾ ਹੈਗਾ ਮੁੱਖ ਮੰਤਰੀ ਆ ਜਿਹਨੂੰ ਉਹਦੀ ਰਿਹਾਇਸ਼ ਤੋਂ ਪੁਲਿਸ ਫੜ ਕੇ ਲੈ ਕੇ ਗਈ। ਇਹ ਲੋਕੀ ਇਮਾਨਦਾਰੀ ਦੀ ਗੱਲਾਂ ਕਰਨਗੇ।
ਪਰ ਨੌਜਵਾਨ ਨੇਤਾ ਨੇ ਸ਼ੈਰੀ ਕਲਸੀ।
ਜ਼ਿਆਦਾ ਨੌਜਵਾਨ ਥੋੜ੍ਹੇ ਜਿਹੇ ਸਿਆਣੇ ਚਾਹੀਦੇ ਪਾਰਲੀਮੈਂਟ ਵਾਸਤੇ।
ਅੱਛਾ, ਉਹ ਕਿਵੇਂ? ਅੱਛਾ, ਕੀ ਨਜ਼ਰ ਆ ਰਿਹਾ ਤੁਹਾਨੂੰ ਉਹਨਾਂ ਜ਼ਿਆਦਾ ਨੌਜਵਾਨੀ ਕੀ ਨਜ਼ਰ ਆ ਰਿਹਾ? ਸਿਆਣੇ ਨਹੀਂ ਅਜੇ?
ਆ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਸੀਗੀ ਛੱਤ ਤੇ ਬੈਠਿਆਂ ਦੀ, ਉਹ ਮੈਂ ਤਾਂ ਐਕਸਪਲੇਨ ਕਰਦਾ ਨਹੀਂ ਚੰਗਾ ਲੱਗਦਾ, ਤੁਸੀਂ ਸੁਣ ਲਿਓ।
ਹੂੰ ਨਹੀਂ, ਮੈਂ ਦੇਖੀ ਹੋਈ ਚਰਚਾ ਤੇ ਬਹੁਤ ਉਸ ਵੀਡੀਓ ਦੀ।
ਪਰ ਤਾਂ ਹੀ ਮੈਂ ਕਹਿ ਰਿਹਾ ਥੋੜ੍ਹਾ ਜਿਹਾ ਸਿਆਣਾ ਚਾਹੀਦਾ ਪਾਰਲੀਮੈਂਟ ਵਾਸਤੇ। ਇਸ ਕਰਕੇ ਬਹੁਤੇ ਬਹੁਤੇ ਵੀ ਨਹੀਂ।
ਪਰ ਬੀਜੇਪੀ ਨੇ ਵੀ ਦੇਖੋ ਇਸ ਵਾਰੀ ਅਲੱਗ ਇੱਕ ਤਰਕ ਅਪਣਾਇਆ, ਇੱਥੇ ਸੈਲੀਬ੍ਰਿਟੀ ਨਾ ਲਿਆ ਕੇ ਇੱਥੇ ਦੇ ਹੀ ਲੋਕਲ ਲੀਡਰ ਦਿਨੇਸ਼ ਬੱਬੂ ਨੂੰ ਮੈਦਾਨ ਦੇ ਵਿੱਚ ਉਤਾਰਿਆ। ਬੀਜੇਪੀ ਤੇ ਆਪਣਾ ਕਲੇਮ ਕਰਦੀ ਹੈ ਨਾ ਕਿ ਗੜ੍ਹ ਉਹਨਾਂ ਦਾ, ਔਰ ਰਾਮ ਮੰਦਰ ਫੈਕਟਰ ਤੁਸੀਂ ਕਿੰਨਾ?
ਨਹੀਂ, ਬੀਜੇਪੀ ਜ਼ਿਆਦਾ ਲੋਕਲ ਲੈਣ ਦਾ ਨਾ, ਉਹ ਬਿਲਕੁਲ ਹੀ ਸਜਾਲਪੁਰ ਦਾ ਵਿਚਾਰਾ ਹੈਗਾ, ਉਹ ਉਸ ਤੋਂ ਬਾਹਰ ਨਿਕਲਦਾ ਹੀ ਨਹੀਂ। ਇੰਨਾ ਵੀ ਲੋਕਲ ਨਹੀਂ ਨਾ ਚਾਹੀਦਾ ਵੀ ਥੋੜਾ ਬਹੁਤਾ ਬੰਦੇ ਨੇ ਜਿਹੜਾ ਹੁਣ ਸਾਡੇ ਤਾਂ ਨਾਲ ਹੀ ਰਹੇ ਐਮਐਲਏ, ਮੈਂ ਕੋਈ ਮਾੜਾ ਨਹੀਂ, ਸ਼ਰੀਫ ਬੰਦਾ, ਪਰ ਇੱਕ ਲਫ਼ਜ਼ ਜ਼ਬਾਨ ਤੋਂ ਬੋਲਣਾ ਹੀ ਨਹੀਂ।
ਅੱਛਾ
ਵਿਧਾਨ ਸਭਾ 'ਚ ਸਾਡੇ ਵੀ ਉੱਥੇ ਸਵਾ ਸਵਾ ਘੰਟੇ ਦੀਆਂ ਸਪੀਚਸ ਹੈਗੀਆਂ ਤੇ ਉਹਨਾਂ ਦੇ ਪੰਜ ਸਾਲ ਮੇਰੇ ਨਾਲ ਰਹੇ, ਇੱਕ ਲਫ਼ਜ਼ ਕਿਤੇ ਜ਼ਬਾਨ ਤੋਂ ਬੋਲਣਾ ਨਹੀਂ। ਤੇ ਫਿਰ ਉਹ ਪਾਰਲੀਮੈਂਟ 'ਚ ਜਾ ਕੇ ਕੀ ਕਰੋਗੇ? ਉਹ ਤਾਂ ਸਾਰੀ ਪਾਰਲੀਮੈਂਟ ਦੀ ਇਲੈਕਸ਼ਨ ਵੀ ਨਹੀਂ ਲੜਦੇ ਪਏ, ਉਹ ਤਾਂ ਤਿੰਨ ਹਲਕਿਆਂ ਤੱਕ ਹੀ ਆ। ਆ ਪ੍ਰਧਾਨ ਮੰਤਰੀ ਪਹਿਲੇ ਆ ਜਿਹੜੇ ਦੀਨਾਨਗਰ ਆ ਰਹੇ, ਬਾਕੀ ਤਾਂ ਉੱਪਰਲੇ ਤਿੰਨ ਹਲਕਿਆਂ ਤੱਕ ਹੀ ਉੱਥੋਂ ਹੀ ਹੋ ਕੇ ਮੁੜ ਜਾਂਦੇ, ਥੱਲੇ ਤਾਂ ਆਉਂਦੇ ਹੀ ਨਹੀਂ।
ਚੀਮਾ ਸਾਹਿਬ, ਪੰਜਾਬ ਦੀ ਰਾਜਨੀਤੀ ਦੀ ਜੇ ਗੱਲ ਕਰੀਏ, ਕਿਉਂਕਿ ਤੁਸੀਂ ਪੰਜਾਬ ਦੀ ਰਾਜਨੀਤੀ ਦੇ ਵੀ ਦਿੱਗਜ ਨੇਤਾ ਹੋ, ਰਾਜਨੀਤੀ ਕਿੱਧਰਲੇ ਪਾਸੇ ਜਾ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਮੰਥਨ ਕਰ ਰਿਹਾ ਜਾਂ ਨਹੀਂ? ਕਿਉਂਕਿ ਜਿਸ ਤਰ੍ਹਾਂ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਦਾ ਚੋਣ ਲੜਨਾ, ਉਹਨਾਂ ਦੇ ਸਮਰਥਕਾਂ ਦਾ ਦਾਅਵਾ ਕਰਨਾ ਕਿ ਇੱਕ ਪਾਸੜ ਹੀ ਨਤੀਜੇ ਆਣਗੇ, ਸਿਮਰਨਜੀਤ ਸਿੰਘ ਮਾਨ ਨੇ, ਲੱਖਾ ਸਿਧਾਣਾ ਨੇ, ਇੱਥੇ ਤੁਹਾਡੇ ਬਾਜਵਾ ਸਾਹਿਬ ਇਲੈਕਸ਼ਨ ਲੜ ਰਹੇ ਨੇ ਬਾਲਟੀ ਦੇ ਚੋਣ ਨਿਸ਼ਾਨ ਤੋਂ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ, ਕਿੱਧਰ ਜਾ ਰਿਹਾ ਹੈ ਪੰਜਾਬ ਦੀ ਪੋਲਿਟਿਕਸ, ਕਿੱਧਰ ਜਾ ਰਹੀ ਹੈ,
ਦੇਖੋ, punjab ਨਾਲੋਂ ਤਾਂ ਪਹਿਲਾਂ ਮੈਨੂੰ ਦੇਸ਼ ਦੀ ਰਾਜਨੀਤੀ ਜ਼ਿਆਦਾ ਚਿੰਤਾਜਨਕ ਲੱਗਦੀ ਹੈ, ਕਿਉਂਕਿ ਅੱਜ ਜਿਹੜੀ ਅਖਬਾਰਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਕਾਂਗਰਸ ਪਾਰਟੀ ਤੇ ਜਿਹੜੀ ਬੀਜੇਪੀ ਦੋਨਾਂ ਨੂੰ ਚੇਤਾਵਨੀ ਹੈ, ਉਹ ਸਾਰੀਆਂ ਅੱਖਾਂ ਖੋਲ ਦਿੰਦੀ ਹੈ ਕਿ ਸਾਡੇ ਦੇਸ਼ ਦੀ ਰਾਜਨੀਤੀ ਜਿਹੜੀ ਆ ਉਹ ਕਿਹੜੇ ਪਾਸੇ ਜਾ ਰਹੀ ਹੈ। ਕਿ ਦੇਸ਼ ਦਾ ਇਲੈਕਸ਼ਨ ਕਮਿਸ਼ਨ ਕਹਿ ਰਿਹਾ, ਕੋਈ ਪੋਲੀਟੀਕਲ ਬੰਦਾ ਨਹੀਂ ਕਹਿ ਰਿਹਾ, ਫੁੱਲ ਇਲੈਕਸ਼ਨ ਕਮਿਸ਼ਨ ਬੈਠ ਕੇ ਤੇ ਦੋਨਾਂ ਪਾਰਟੀਆਂ ਨੂੰ ਡਾਇਰੈਕਸ਼ਨ ਦੇ ਰਿਹਾ ਕਿ ਤੁਸੀਂ ਫਿਰਕਾ ਪ੍ਰਸਤੀ ਦੀ ਰਾਜਨੀਤੀ ਬੰਦ ਕਰੋ, ਤੁਸੀਂ ਧਾਰਮਿਕ ਭਾਵਨਾਵਾਂ ਜਿਹੜੀਆਂ ਭੜਕਾਉਣੀਆਂ ਬੰਦ ਕਰੋ, ਤੁਸੀਂ ਕਿਸੇ ਦੇ ਧਰਮ ਦੇ ਖਿਲਾਫ ਬੋਲਣਾ ਬੰਦ ਕਰੋ, ਤੁਸੀਂ ਜਾਤੀ ਤੌਰ ਦੇ ਉੱਤੇ ਕਿਸੇ ਦੇ ਖਿਲਾਫ ਬੋਲਣਾ ਬੰਦ ਕਰੋ। ਤੇ ਸਾਰੇ ਉਹਨਾਂ ਨੂੰ ਪਾਰਟੀਆਂ ਦੇ ਪ੍ਰਧਾਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਤੁਹਾਡੇ ਸਟਾਰ ਪ੍ਰਚਾਰਕ ਨੇ ਉਹਨਾਂ ਨੂੰ ਕਹੋ।
ਉਹਨਾਂ ਨੂੰ ਸਮਝਾਓ।
ਇਹਦਾ ਮਤਲਬ ਵੀ ਦੇਸ਼ ਦੇ ਇਲੈਕਸ਼ਨ ਕਮਿਸ਼ਨ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਸਾਡੇ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦੀ ਰਾਜਨੀਤੀ ਜਿਹੜੀ ਹੈ ਕਾਂਗਰਸ ਤੇ ਬੀਜੇਪੀ ਦੋਨੇ ਕਰ ਰਹੀ, ਤੇ ਲੋਕਾਂ ਨੂੰ ਕਿ ਜਿਹੜੀਆਂ ਪਾਰਟੀਆਂ ਫਿਰਕਾ ਪ੍ਰਸਤੀ ਨੂੰ ਦੇਸ਼ 'ਚ ਪ੍ਰਮੋਟ ਕਰਨ। punjab ਤਾਂ ਸਾਡਾ ਜਿਹੜਾ ਗੁਰੂਆਂ ਦੀ ਧਰਤੀ ਹੈ, ਇੱਥੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਣ ਕੀ ਗੱਲ ਹੁੰਦੀ ਹੈ, ਇੱਥੇ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ, ਇੱਥੇ ਸਭੇ ਸਾਂਝੀ ਵਾਲ ਸਦਾਇਨ ਦੀ ਗੱਲ ਹੁੰਦੀ ਹੈ।
ਪਰ ਇੱਥੇ ਪੋਲਰਾਈਜੇਸ਼ਨ ਹੋ ਸਕਦੀ ਹੈ, ਇਫੈਕਟਿਵ ਹੋ ਸਕਦੀ ਹੈ
ਕੋਈ ਜ਼ੋਰ ਲਾ ਕੇ ਦੇਖ ਲੈ ਤੇ ਪੋਲਰਾਈਜੇਸ਼ਨ ਨਹੀਂ ਹੁੰਦੀ।
ਜੇ ਅੰਮ੍ਰਿਤਪਾਲ ਜਿੱਤ ਜਾਣ,
ਇੱਥੇ ਲੋਕਾਂ ਦੇ ਕਣ ਕਣ 'ਚ ਗੁਰੂਆਂ ਦੀ ਸਿੱਖਿਆ ਦਾ ਅਸਰ ਆ। ਇੱਥੇ ਹਿੰਦੂ, ਸਿੱਖ, ਮੁਸਲਮ, ਕ੍ਰਿਸਚੀਅਨ ਸਾਰੇ ਭਰਾਵਾਂ ਵਾਂਗੂ ਰਹਿੰਦੇ ਆ। ਇੱਥੇ ਔਖੇ ਤੋਂ ਔਖੇ ਸਮੇਂ ਤੇ ਵੀ, ਵਸ ਤੋਂ ਵਸ ਟਾਈਮ ਤੇ ਵੀ ਕਦੀ ਦੰਗੇ ਨਹੀਂ ਹੋਏ, ਕਦੀ ਲੋਕੀ ਆਪੋ 'ਚ ਧਰਮਾਂ ਦੇ ਆਧਾਰ ਤੇ ਨਹੀਂ ਲੜੇ। ਇਸ ਕਰਕੇ ਅਸੀਂ ਤਾਂ ਦੇਸ਼ ਦੀ ਰਾਜਨੀਤੀ ਨੂੰ ਕਹਿੰਦੇ ਕਿ punjab ਦੀ ਰਾਜਨੀਤੀ ਤੋਂ ਸਿੱਖੋ।
ਪਰ ਜੇ ਅੰਮ੍ਰਿਤਪਾਲ ਇਲੈਕਸ਼ਨ ਲੜ ਜਾਂਦੇ ਨੇ,
ਤੁਸੀਂ ਸਾਡੇ ਆ ਕੇ, ਮੈਂ ਤਾਂ ਅੱਜ ਅਪੀਲ ਵੀ ਕੀਤੀ ਇਸ ਵੇਲੇ ਵੀ ਜਿਹੜੇ ਸਟਾਰ ਪ੍ਰਚਾਰਕ ਆ ਰਹੇ ਆ, ਪ੍ਰਧਾਨ ਮੰਤਰੀ ਜੀ ਆ ਰਹੇ, ਵੀ ਕਿਰਪਾ ਕਰਕੇ ਇਹ ਸਾਡੀ ਗੁਰੂਆਂ ਦੀ ਧਰਤੀ ਹੈ, ਇੱਥੇ ਲੋਕੀ ਸਾਂਝੇ ਤੌਰ ਤੇ ਸਾਰੇ ਰਹਿੰਦੇ ਆ, ਇੱਥੇ ਆ ਕੇ ਉਹ ਕੰਮ ਪਾੜਾ ਪਾਉਣ ਵਾਲਾ, ਨਫ਼ਰਤੀ ਰਾਜਨੀਤੀ ਵਾਲਾ ਇੱਥੇ ਆ ਕੇ ਨਾ ਕਰਿਓ। ਬਾਕੀ ਵੀ ਨਹੀਂ ਕਰਨਾ ਚਾਹੀਦਾ, ਪਰ ਘੱਟੋ ਘੱਟ ਸਾਡੇ ਗੁਰੂਆਂ ਦੀ ਇਸ ਧਰਤੀ ਦੇ ਉੱਤੇ ਆ ਕੇ ਕੰਮ ਨਾ ਕਰਿਓ।
ਪਰ ਚੀਮਾ ਸਾਹਿਬ, ਜੇ ਅੰਮ੍ਰਿਤਪਾਲ ਚੋਣ ਜਿੱਤ ਜਾਂਦੇ ਨੇ ਤਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਇੱਕ ਨਵੇਂ ਅਕਾਲੀ ਦਲ ਨੂੰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ? ਅਕਾਲੀ ਦਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਇਸ ਚੀਜ਼ ਨਾਲ?
ਮੇਰੇ ਖਿਆਲ ਹਾਲੇ ਪਹਿਲਾਂ ਚਾਰ ਤਰੀਕ ਦੇਖ ਲਈਏ, ਚਾਰ ਤੋਂ ਬਾਅਦ ਚਾਰ ਤੋਂ ਚਾਰ ਤੋਂ ਬਾਅਦ ਕਿਆਸ ਰਾਈਆਂ ਦੇ ਉੱਤੇ ਕਮੈਂਟ ਕਰਨਾ ਤਾਂ ਵਾਜਬ ਨਹੀਂ ਹੁੰਦਾ।
ਪਰ ਫਿਰ ਵੀ ਤੁਸੀਂ ਮੰਥਨ ਤੇ ਕਰਦੇ ਹੋਵੋਗੇ ਪਾਰਟੀ ਦੇ ਲੈਵਲ ਤੇ।
ਜਦੋਂ ਚਾਰ ਨੂੰ ਨਤੀਜਾ ਆ ਹੀ ਜਾਣਾ ਤੇ ਫਿਰ ਚਾਰ ਤੋਂ ਬਾਅਦ ਤੁਹਾਡੇ ਨਾਲ ਫਿਰ ਬੈਠਾਂਗੇ, ਫਿਰ ਬੈਠ ਕੇ ਡਿਸਕਸ਼ਨ ਕਰਾਂਗੇ ਵੀ
ਪਰ ਸੁਖਬੀਰ ਬਾਦਲ ਜਿਵੇਂ ਕਹਿ ਰਹੇ ਨੇ ਕਿ ਕੇਂਦਰ ਦੀ ਇਹ ਸਾਜ਼ਿਸ਼ ਲੱਗਦੀ ਹੈ ਅੰਮ੍ਰਿਤਪਾਲ ਨੂੰ ਚੋਣ ਲੜਾਉਣਾ।
ਜੋ ਕਿਹਾ ਪ੍ਰਧਾਨ ਜੀ ਨੇ ਕਿਸੇ ਬੇਸ ਦੇ ਉੱਤੇ ਕਿਹਾ। ਅਸੀਂ ਬਹੁਤਾ ਇਸ ਰਾਜਨੀਤੀ 'ਚ ਮੈਂ ਪੈਣਾ ਨਹੀਂ ਚਾਹੁੰਦਾ, ਲੋਕਾਂ ਨੇ ਫੈਸਲਾ ਕਰਨਾ। ਜਦੋਂ ਫੈਸਲਾ ਹੀ ਆ ਜਾਣਾ ਚਾਰ ਤਰੀਕ ਨੂੰ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ।
ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਇਸ ਵੇਲੇ ਤੁਸੀਂ ਹੁਣ ਕਿੱਥੇ ਦੇਖ ਰਹੇ ਹੋ ਪੂਰੇ ਪੰਜਾਬ ਭਰ ਦੇ ਵਿੱਚ? ਬੀਜੇਪੀ ਦੇ ਨਾਲ ਨਾ ਹੋਣਾ ਉਹਦਾ ਕੀ ਨੁਕਸਾਨ ਹੋ ਰਿਹਾ?
ਦੇਖੋ ਦੇਖੋ ਪਹਿਲੀ ਤਾਂ ਗੱਲ ਇਹ ਹੈ ਕਿ ਇਹ ਜਿਹੜੀ ਧਾਰਨਾ ਬਣ ਗਈ ਹੈ ਨਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਾਇਦ ਸਹਾਰਾ ਹੀ ਚਾਹੀਦਾ, ਇਹ ਧਾਰਨਾ ਹੀ ਗਲਤ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਰੋਲ ਹੈ, ਪੰਜਾਬੀ ਸੂਬਾ ਬਣਾਉਣ ਦੇ ਵਿੱਚ ਵੀ ਦੇਸ਼ ਦਾ ਬਹੁਤ ਵੱਡਾ ਰੋਲ ਹੈ। ਜਦੋਂ ਦੇਸ਼ ਦੇ ਵਿੱਚ ਐਮਰਜੈਂਸੀ ਲੱਗ ਗਈ ਸੀ ਤੇ ਸਾਰੀ ਆਪੋਜੀਸ਼ਨ ਨੂੰ ਜਿਹੜਾ ਬੰਦ ਕਰ ਦਿੱਤਾ ਸੀ ਸ਼੍ਰੀਮਤੀ ਇੰਦਰਾ ਗਾਂਧੀ ਨੇ, ਉਸ ਵੇਲੇ ਵੀ ਐਮਰਜੈਂਸੀ ਨੂੰ ਖਤਮ ਕਰਾਉਣ ਵਾਸਤੇ ਜਿਹੜਾ ਸਭ ਤੋਂ ਵੱਡਾ ਮੋਰਚਾ ਲੱਗਿਆ ਸੀ ਸ਼੍ਰੋਮਣੀ ਅਕਾਲੀ ਦਲ ਲੱਗਿਆ ਸੀ। ਔਰ ਦੁਬਾਰਾ ਜਮਹੂਰੀਅਤ ਬਹਾਲ ਕਰਾਈ ਸੀ ਦੇਸ਼ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਸੀ। ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀ ਤੇ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਜਿਹੜੀ ਹੈ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਪਾਸ ਕਰਕੇ ਜਿਹੜੀ ਸੇਧ ਸਾਰੇ ਦੇਸ਼ ਨੂੰ ਦਿੱਤੀ ਸੀ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ। ਉਸ ਤੋਂ ਬਾਅਦ ਦੂਜੇ ਸੂਬਿਆਂ ਨੇ ਕਹਿਣਾ ਸ਼ੁਰੂ ਕੀਤਾ ਕਿ ਸੂਬਿਆਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਹੜੇ ਦੇਸ਼ ਨੂੰ ਵੱਖਰੀ ਦਿਸ਼ਾ ਪਹਿਲਾਂ ਦਿਖਾਉਂਦਾ ਰਿਹਾ। ਤੇ ਅਸੀਂ ਹੁਣ ਵੀ ਜਦੋਂ ਵੱਖਰੇ ਲੜਾਂਗੇ ਤੇ ਅਸੀਂ ਆਪਣੀ ਸੋਚ ਲੈ ਕੇ ਚੱਲਾਂਗੇ, ਆਪਣੀ ਸੋਚ ਦੇ ਮੁਤਾਬਕ ਅਸੀਂ ਦੇਸ਼ ਦੀ ਰਾਜਧਾਨੀ ਨੂੰ, ਦੇਸ਼ ਦੀ ਜਿਹੜੀ ਸੋਚ ਹੈ ਸਾਡੀ, ਉੱਥੇ ਜਾ ਕੇ ਅਸੀਂ ਆਪਣੀ ਸੋਚ ਉੱਥੇ ਉਹਨਾਂ ਦੇ ਦੇ ਸਾਹਮਣੇ ਰੱਖਾਂਗੇ।
ਪਰ ਗੱਲ ਕੱਲ ਅੜੀ ਕਿੱਥੇ ਸੀਗੀ? ਜੇ ਬੀਜੇਪੀ ਦੇ ਨਾਲ ਅਲਾਈਅੰਸ ਹੋ ਵੀ ਰਿਹਾ ਸੀਗਾ, ਦੋ ਵਾਰ ਅਮਿਤ ਸ਼ਾਹ ਨੇ ਇੰਟਰਵਿਊ ਤੇ ਮੰਚ ਤੋਂ ਇਹ ਕਹਿ ਦਿੱਤਾ ਸੀਗਾ ਕਿ ਨੈਗੋਸ਼ੀਏਸ਼ਨਸ ਚੱਲ ਰਹੀਆਂ ਨੇ। ਹਾਲਾਂਕਿ ਅਕਾਲੀ ਦਲ ਤਾਂ ਨਹੀਂ ਮੰਨਦਾ ਸੀਗਾ, ਸੁਖਬੀਰ ਸਿੰਘ ਬਾਦਲ ਨਹੀਂ ਮੰਨਦੇ ਸੀਗੇ ਕਿ ਕੋਈ ਗੱਲਬਾਤ ਚੱਲ ਰਹੀ ਹੈ, ਪਰ ਕੌਣ ਨੈਗੋਸ਼ੀਏਸ਼ਨਸ ਕਰਨ ਜਾ ਰਿਹਾ ਸੀਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ? ਔਰ ਗੱਲ ਅੜੀ ਕਿੱਥੇ, ਕਿਉਂ ਨਹੀਂ ਗੱਲਬਾਤ ਬਣ ਪਈ ਫਿਰ?
ਤੇ ਗੱਲ ਸ਼ੁਰੂ ਨਹੀਂ ਹੋਈ। ਉਹ ਸੀਟਾਂ ਦੀ ਉਹ ਉਹ ਸੀਟਾਂ ਦੀ ਗੱਲ ਕਰਦੇ ਸੀ ਵੀ ਸੀਟਾਂ ਇੰਨੀਆਂ ਕਰ ਲਓ, ਇੰਨੀਆਂ ਕਰ ਲਓ।
ਅਮਿਤ ਸ਼ਾਹ ਵਾਲਾ ਕਲੇਮ ਫਿਰ ਕਿੱਦਾਂ ਹੋ ਗਿਆ?
ਅਸੀਂ ਕਿਹਾ ਸੀਟਾਂ ਦਾ ਮਸਲਾ ਨਹੀਂ ਹੈ, ਪਹਿਲਾਂ ਕਿਸਾਨੀ ਦੀ ਗੱਲ ਕਰੋ।
ਤੁਸੀਂ ਵੀ ਬਹਿੰਦੇ ਸੀਗੇ ਨਾਲ?
ਨਹੀਂ, ਅਸੀਂ ਆਪਣੀ ਪਾਰਟੀ ਦੇ ਵਿੱਚ ਰੈਜ਼ੋਲੂਸ਼ਨ ਕੀਤੇ, ਕਲੀਅਰ ਕੱਟ ਅਸੀਂ ਡਿਸਕਸ ਕਰਕੇ ਕੀਤਾ। ਜਦੋਂ ਗੱਲ ਹੁੰਦਾ ਕਿ ਗੱਲ ਕਰਨੀ ਹੈ ਕਿ ਨਹੀਂ, ਅਸੀਂ ਪਹਿਲਾਂ ਕਹਤਾ ਸੀ ਵੀ ਨਹੀਂ ਗੱਲ ਕਰਨੀ। ਗੱਲ ਕਰਾਂਗੇ ਤਾਂ ਪਹਿਲਾਂ ਇਹ ਦੱਸੋ ਕਿ ਜਿਹੜਾ ਕਿਸਾਨੀ ਦਾ ਮੁੱਦਾ ਹੈ ਐਮਐਸਪੀ ਗਰੰਟੀ ਦਾ, ਉਹਦਾ ਤੁਸੀਂ ਕੀ ਹੱਲ ਕਰਦੇ ਹੋ? ਤੁਹਾਡੀ ਸਰਕਾਰ ਆ, ਉਹਦਾ ਅਨਾਉਂਸ ਕਰੋ, ਅੱਜ ਤੁਸੀਂ ਕਰ ਸਕਦੇ ਹੋ। ਅਸੀਂ ਕਿਹਾ ਸੀ ਬੰਦੀ ਸਿੰਘਾਂ ਦਾ ਤੁਸੀਂ ਫੈਸਲਾ ਸਾਢੇ ਪੰਜ ਸੌ ਸਾਲਾਂ ਜਦੋਂ ਉੱਥੇ ਸੁਲਤਾਨਪੁਰ ਲੋਧੀ ਮਨਾਇਆ ਗਿਆ ਸੀ, ਤੁਸੀਂ ਕੀਤਾ ਸੀ, ਨੋਟੀਫਿਕੇਸ਼ਨ ਹੋ ਗਿਆ ਸੀ, ਉਹ ਅੱਜ ਤੱਕ ਰਿਹਾ ਕਿਉਂ ਨਹੀਂ ਹੋਏ? ਪਹਿਲਾਂ ਉਹਦਾ ਸਾਨੂੰ ਦੱਸੋ।
ਅਸੀਂ ਵਾਹਗਾ ਦਾ ਵਪਾਰ ਖੋਲ੍ਹਣ ਦੀ ਗੱਲ ਕੀਤੀ ਸੀ। ਇਸ ਤਰ੍ਹਾਂ ਦੇ ਅਸੀਂ ਲੋਕਾਂ ਦੇ ਮਸਲੇ ਜਿਹੜੇ ਆ, punjab ਦੇ ਮਸਲੇ ਜਿਹੜੇ ਆ, ਵੱਖ-ਵੱਖ ਜਿਹੜੇ ਭਾਈਚਾਰਿਆਂ ਦੇ ਮਸਲੇ ਆ, ਅਸੀਂ ਉਹਨਾਂ ਦੇ ਸਾਹਮਣੇ ਰੱਖੇ ਸੀ। ਉਹ ਸੀਟਾਂ ਵਾਲੀ ਗੱਲ ਕਰਦੇ ਸੀ, ਅਸੀਂ ਕਿਹਾ ਸੀਟਾਂ ਦਾ ਬਾਅਦ ਚ ਕਰਾਂਗੇ, ਪਹਿਲਾਂ ਸਿਧਾਂਤਕ ਤੌਰ ਤੇ ਦੱਸੋ ਵੀ ਤੁਸੀਂ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਹੋ ਕਿ ਨਹੀਂ ਤਿਆਰ। ਸਿਧਾਂਤ ਪਹਿਲਾਂ, ਅਸੂਲ ਪਹਿਲਾਂ, ਰਾਜਨੀਤੀ ਬਾਅਦ ਚ। ਇਸ ਕਰਕੇ ਜੇ ਉਹ ਸਾਡੀ ਕੋਈ ਗੱਲ ਮੰਨਦੇ ਤੇ ਅਸੀਂ ਸੀਟਾਂ ਦੀ ਵੀ ਗੱਲ ਕਰ ਲੈਂਦੇ। ਜਦੋਂ ਸਾਡਾ ਜਿਹੜੀ punjab ਦੇ ਲੋਕ ਇਸ ਗੱਲ ਤੇ ਸਹਿਮਤ ਨਹੀਂ ਹੈ ਤੇ ਅਸੀਂ ਉਹਨਾਂ ਨਾਲ ਸਮਝੌਤਾ ਕਿੱਦਾਂ ਕਰ ਲਈਏ? ਇੰਨੀ ਸੱਤਾ ਸਾਡੇ ਤੇ ਹਾਵੀ ਨਹੀਂ ਹੈ ਨਾ ਵੀ ਸਾਡੇ ਵਾਸਤੇ ਐਮਪੀ ਬਣਨਾ ਹੀ ਜ਼ਰੂਰੀ ਹੈ। ਅਸੀਂ ਆਪ ਇੰਡੀਪੈਂਡੈਂਟ ਲੜ ਕੇ ਬਣ ਸਕਦੇ ਹਾਂ, ਤੇ ਅਸੀਂ ਕਿਉਂ ਇਸ ਗੱਲ ਦੇ ਉੱਤੇ ਗੋਡੇ ਟੇਕ ਦੇ ਕੇ ਚਲੋ ਬਾਕੀ ਗੱਲਾਂ ਸਾਰੀਆਂ ਛੱਡ ਦਿੰਦੇ ਹਾਂ, ਤੁਸੀਂ ਸਾਨੂੰ ਸੀਟ ਇੱਕ ਵੱਧ ਦੇ ਦਿਓ। ਸਮਝੌਤਾ ਤਾਂ ਹੋ ਸਕਦਾ ਸੀਗਾ, ਪਰ ਅਸੀਂ ਉਸ ਗੱਲ 'ਚ ਵਿਸ਼ਵਾਸ ਨਹੀਂ ਰੱਖਦੇ।
ਆਖਰੀ ਸਵਾਲ ਹੈ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਪ੍ਰਵਾਸੀਆਂ ਵਾਲੇ ਬਿਆਨ ਤੇ ਵੱਡੀ ਕੰਟਰੋਵਰਸੀ ਛਿੜੀ ਹੋਈ ਹੈ, ਖੁਦ ਪ੍ਰਧਾਨ ਮੰਤਰੀ ਮੋਦੀ ਨੇ ਵੀ ਸਟੇਜ ਤੋਂ ਇਹ ਕਿਹਾ ਕਿ ਬਿਹਾਰ ਯੂਪੀ ਦੇ ਲੋਕਾਂ ਨੂੰ punjab ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ ਕਾਂਗਰਸ ਨੇਤਾ ਦੇ ਵੱਲੋਂ, ਪਰ ਸੁਖਪਾਲ ਖਹਿਰਾ ਕਹਿ ਰਹੇ ਨੇ ਕਿ punjab 'ਚ ਪੰਜਾਬੀਆਂ ਨੂੰ ਹੀ ਹਰ ਡਿਊਟੀ ਮਿਲਣੀ ਚਾਹੀਦੀ ਹੈ, ਨੌਕਰੀਆਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ, ਕਿਉਂਕਿ ਬਿਲਕੁਲ ਕੋਰ ਰੀਜਨਲ ਪਾਰਟੀ ਹੈ punjab ਦੀ, ਸ਼੍ਰੋਮਣੀ ਅਕਾਲੀ ਦਲ ਕੀ ਸੋਚਦਾ?
ਦੇਖੋ, ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਤਾਂ ਬਿਹਾਰੀਆਂ ਦੀ ਬਹੁਤ ਕਦਰ ਕਰਦਾ। ਸਾਡਾ ਤਾਂ ਗੁਰੂ ਹੀ ਦਸਮ ਪਿਤਾ ਬਿਹਾਰ 'ਚ ਪੈਦਾ ਹੋਇਆ ਸੀ, ਪਟਨਾ ਸਾਹਿਬ ਦਾ ਜਨਮ ਹੈ ਸਾਡੇ ਗੁਰੂ ਦਾ। ਅਸੀਂ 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 ਕਿੱਥੋਂ ਉਹਨਾਂ ਨੂੰ ਮਾੜਾ ਕਹਿ ਸਕਦੇ? ਅਸੀਂ ਤਾਂ ਉਸ ਧਰਤੀ ਨੂੰ ਜਾ ਕੇ ਨਤਮਸਤਕ ਹੁੰਦੇ ਹਾਂ। ਅੱਜ ਵੀ ਪਟਨਾ ਸਾਹਿਬ ਸਾਡਾ ਤਖਤ ਹੈ। ਸਾਡੇ ਗੁਰੂਆਂ ਨੇ ਜਿਹੜੀ ਸਮੁੱਚੀ ਮਾਨਵਤਾ ਦੀ ਗੱਲ ਕੀਤੀ, ਅਸੀਂ ਇੰਨੇ ਛੋਟੇ ਛੋਟੇ ਖੇਤਰਾਂ ਦੇ ਵਿੱਚ ਨਹੀਂ ਬੰਨ੍ਹਦੇ ਲੋਕਾਂ ਨੂੰ ਕਿ ਇਸ ਤਰੀਕੇ ਨਾਲ ਕਿ ਆ ਇੱਥੋਂ ਦਾ ਰਹਿਣ ਵਾਲਾ। ਸਾਡੇ ਤੇ ਜਿਹੜੇ ਪੰਜ ਪਿਆਰੇ ਆਏ ਸੀ ਉਹ ਦੱਖਣ ਤੱਕ ਆਏ ਸੀਗੇ, ਜਿੱਥੋਂ ਸਾਡਾ ਸਟਾਰਟ ਹੋਇਆ। ਸਾਡੇ ਪੰਜ ਪਿਆਰਿਆਂ ਦੇ ਤੁਸੀਂ ਜਨਮ ਸਥਾਨ ਦੇਖੋ, ਉਹ ਤਾਂ ਜਗਨਨਾਥਪੁਰੀ ਤੱਕ ਦੇ ਵੀ ਵੀ ਇੱਥੇ ਆਏ ਹੋਏ, ਦੱਖਣ ਤੱਕ ਦੇ ਵੀ ਆਏ ਹੋਏ।
ਦੱਖਣ ਦੇ, ਈਸਟ ਦੇ ਹੈ।
ਇਸ ਕਰਕੇ ਸਾਡੇ ਗੁਰੂ ਦੀ ਤਾਂ ਨੀਂਹ ਬਹੁਤ ਵਿਸ਼ਾਲ ਰੱਖੀ ਸੀ। ਹੁਣ ਖਹਿਰਾ ਸਾਹਿਬ ਨੇ ਕੀ ਕਿਹਾ ਨਹੀਂ ਕਿਹਾ ਉਹ ਮੈਂ ਉਹ ਮੈਨੂੰ ਸਮਝ ਨਹੀਂ। ਚਲੋ ਉਹ ਤਾਂ ਕਹਿੰਦੇ ਰਹਿੰਦੇ ਆ ਕਈ ਕੁਛ, ਪਰ ਸਾਡੇ ਸਿੱਖਾਂ ਦੀ ਸੋਚ ਇਹ ਨਹੀਂ ਹੈਗੀ। ਸਾਡੇ ਤਾਂ ਸਾਰੀ ਮਾਨਵਤਾ ਵਾਸਤੇ ਇੱਕੋ ਹੀ ਸੰਦੇਸ਼ ਹੈ, ਚੌ ਵਰਨਾਂ ਵਾਸਤੇ ਇੱਕੋ ਹੀ ਸੰਦੇਸ਼ ਹੈ। ਸਰਬੱਤ ਦੇ ਭਲੇ ਦੀ ਅਸੀਂ ਗੱਲ ਕਰਦੇ ਹਾਂ, ਸਾਰਿਆਂ ਦੀ ਗੱਲ ਕਰਦੇ ਹਾਂ, ਇਕੱਲੇ ਆਪਣੇ ਦੇਸ਼ ਦੇ ਨਹੀਂ ਕਰਦੇ, ਸਾਰਿਆਂ ਦੀ ਭਲੇ ਦੀ ਗੱਲ ਕਰਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਵਿਦਇਨ ਪਾਰਟੀ ਵੀ ਸਭ ਕੁਝ ਠੀਕ ਹੈ,
ਵਧੀਆ, ਠੀਕ ਤਾਂ ਕੁਛ ਵੀ ਨਹੀਂ ਹੁੰਦਾ, ਇਹ ਕਲਾਸ ਹੈ ਬਿਲਕੁਲ।
ਇਹ ਕਲਾਸ ਹੈ
ਔਰ ਚਾਰ ਤਰੀਕ ਨੂੰ ਹੋਰ ਵਧੀਆ ਹੋ ਜਾਏਗਾ।
ਬਿਲਕੁਲ। ਤਾਂ ਸਾਰੀ ਜਨਤਾ ਇਹਨਾਂ ਦੇ ਪੱਖ ਤੋਂ ਖੁਸ਼ ਹੈ ਜੀ। ਇਹ ਸਨ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੇ ਕਿਹਾ ਕਿ ਇੱਕ ਜੂਨ ਨੂੰ ਗੁਰਦਾਸਪੁਰ ਦੇ ਲੋਕ ਇਹਨਾਂ ਤੇ ਹੀ ਭਰੋਸਾ ਜਤਾਉਣਗੇ ਔਰ ਚਾਰ ਜੂਨ ਨੂੰ punjab ਦੀ ਰਾਜਨੀਤੀ ਤੇ ਤਸਵੀਰ ਬਿਲਕੁਲ ਸਾਫ਼ ਹੋ ਜਾਏਗੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਵਿਖਾਈ ਦੇਵੇਗੀ। ਦੇਖਦੇ ਰਹੋ dainiksavera ਟੀਵੀ।